ਘੋੜਾ ਤੇ ਬੰਪਰ ਲਵਾ ਰੱਖਿਆ ਬਈ, ਇਹ ਚ ਕਿੰਨਾ ਕੁ weight ਹੋਊ ਮਨਜੀਤ?
ਭੱਟੀ ਸਾਹਿਬ। ਭੱਟੀ ਸਾਹਿਬ, ਕੁਆਂਟਲ ਤੋਂ ਪਲੱਸ ਇਹਦਾ weight ਆ ਜੀ।
ਅੱਛਾ।
ਜਿਹੜਾ ਬੰਪਰ ਦਾ।
ਮੋਟੀ।
1016 ਦੇ ਇਹਦੇ ਮੂਹਰਲੇ ਟਾਇਰ ਪਵਾਏ ਹੋਏ ਆ ਵੱਡੇ।
ਆਏ ਹਾਏ, ਹਾਂ ਓਏ।
ਮਗਰਲੇ ਰੇਡੀਅਲ ਟਾਇਰ ਪਵਾਏ ਹੋਏ ਨੇ ਜੀ। ਪੇਟੀ ਬੰਦੇ ਨੇ ਸਪੈਸ਼ਲ 18 ਇੰਚੀ ਦੀ ਲਵਾਈ ਹੋਈ ਆ ਇਹਦੇ।
ਅੱਛਾ, ਸਾਰਾ ਕੁਝ ਹੀ ਚੇਂਜ ਕਰਤਾ।
ਹਾਂਜੀ ਹਾਂ। ਹਾਂਜੀ ਹਾਂ।
ਬੰਪਰ ਕੰਪਨੀ ਵਾਲਾ ਲਾਹ ਕੇ ਵੱਡਾ ਲਵਾ ਲਿਆ, ਟਾਇਰ ਛੋਟੇ ਲਾਹ ਕੇ ਵੱਡੇ ਪਵਾਤੇ, ਮਗਰਲੇ ਟਾਇਰ ਦੂਸਰੇ ਲਾਹ ਕੇ ਇਹਦੇ ਰੇਡੀਅਲ ਪਵਾਤੇ ਨਾ ਬਾਈ?
ਹਾਂਜੀ ਹਾਂ। ਰੇਡੀਅਲ ਨੇ ਜੀ।
ਓਕੇ, ਤੇ ਵੱਡੀ ਲਵਾਤੀ ਪੇਟੀ।
ਹਾਂਜੀ।
ਬਈ ਜੇ ਆਪਾਂ ਕੁੱਲ ਮਿਲਾ ਕੇ ਚੱਲੀਏ, ਇਹਦੇ ਉੱਪਰ ਤਾਂ ਪੈਸਾ ਹੀ ਬਾਹਲਾ ਲਾਇਆ ਪਿਆ ਯਾਰ, ਹਨਾ?
ਬਾਈ ਜੀ, ਜੇ ਹੁਣ ਵੀ ਅੱਜ ਦੇ ਰੇਟ ਦੇ ਨਾਲ ਹਿਸਾਬ ਨਾਲ ਚੱਲਦੀ ਆ ਨਾ, ਜੇ ਪੁਰਾਣੇ ਦੇ ਰਾਹਾਂ ਵੀ ਕਰਦੇ ਆ ਤਾਂ ਵੀ 80-90 ਹਜ਼ਾਰ ਰੁਪਏ ਦੇ ਅਸੈਸਰੀ ਲੱਗੀ ਹੋਈ ਆ ਟਰੈਕਟਰ।
ਹਾਂ ਹਾਂ, ਬਿਲਕੁਲ ਲੱਗੀ ਹੋਈ ਹੈ ਵੀਰੇ, ਬਿਲਕੁਲ।
ਹਾਂਜੀ ਹਾਂ। 2010 ਮਾਡਲ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ ਭੱਟੀ ਸਾਹਿਬ।
ਇਹ ਟਰੈਕਟਰ ਦੀ ਇਹਦਾ ਨੰਬਰ ਕਿੱਥੋਂ ਦਾ ਹੋਊ?
ਹਾਂਜੀ ਹਾਂ। ਇਹਦਾ ਪੰਜਾਬ ਦਾ ਨੰਬਰ ਹੈ ਜੀ।
ਪੰਜਾਬ ਦਾ ਨੰਬਰ। ਪਾਰਟੀ ਕਿੰਨੀ ਦੇ ਨਾਮ ਆ ਇਹ?
ਇਹ ਫਸਟ ਪਾਰਟੀ ਦੇ ਨਾਮ ਆ ਜੀ।
ਬਸ
650 ਘੰਟਾ ਚੱਲਿਆ ਵਾ ਵੀਰ ਇਹ।
ਇਹ 55 ਹਾਰਸ ਪਾਵਰ ਵਾਲਾ ਹੈ।
ਇਹ 55 ਹਾਰਸ ਪਾਵਰ ਵਾਲਾ ਜੀ।
ਓਕੇ,
ਨਾਲ ਦੇ ਟਾਇਰ ਨੇ।
ਇਹ ਤਾਂ ਚੱਲੇ ਹੀ ਨਹੀਂ ਹੋਇਆ ਬਾਈ, ਹਨਾ?
ਟਰੈਕਟਰ ਤੇ ਕਿਤੇ ਕਲਮ ਵੀ ਨਹੀਂ ਲੱਗੀ ਹੋਈ ਜੀ। ਨਾਲ ਦੇ ਟਾਇਰ ਨੇ। 1700 ਘੰਟਾ ਚੱਲਿਆ ਵਾ ਜੈਨੂਅਨ ਟਰੈਕਟਰ ਇਹ।
ਧਰਮੇ ਹਲੇ ਤੱਕ ਸਟਿੱਕਰ ਦੀ ਗੂੰਦ ਉੱਦਾਂ ਹੀ ਖੜੀ ਹੈ, ਦੇਖ ਹਿੱਸੇ ਤੇ।
ਟਰੈਕਟਰ ਵੀਰੇ ਹੈਗਾ ਹੀ ਬਾਹਲਾ ਨਵਾਂ।
ਜਮੀ ਨਵਾਂ ਟਰੈਕਟਰ ਹੈ ਯਾਰ, ਹਨਾ? ਅਈ
1600 ਘੰਟਾ ਟਰੈਕਟਰ ਚੱਲਿਆ ਹਲੇ ਤੱਕ ਓਰੀਜਨਲ ਇਹ।
ਅੱਛਾ, 1600 ਘੰਟੇ ਚੱਲਿਆ, 21 ਮਾਡਲ ਆ।
ਹਾਂ, 1600 ਘੰਟੇ ਚੱਲਿਆ ਜੀ। ਜਮੀ ਨਵਾਂ ਟਰੈਕਟਰ ਆ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਟਰੈਕਟਰ ਦੇ।
ਬਈ ਕੰਡੀਸ਼ਨ ਦਾ ਓਰੀਜਨਲ ਹੀ ਹੈ ਯਾਰ ਸਾਰਾ ਇਹ।
ਸਾਰਾ ਓਰੀਜਨਲ ਟਰੈਕਟਰ ਆ ਵੀਰ, ਕਿਤੇ ਜੇ ਕਲਮ ਵੀ ਲੱਗੀ ਹੋਈ ਹੋ ਕੋਈ ਸਾਬਤ ਕਰਦੇ ਕੋਈ ਟਰੈਕਟਰ ਦੇ ਬੰਦਾ ਤਾਂ ਵੀ ਜ਼ਿੰਮੇਵਾਰ ਆ ਵੀਰ ਆਪਾਂ।
ਹਾਂ, ਧਰਮੇ ਰੇਸ ਰੂਸ ਵੀ ਨਹੀਂ ਛੱਡੀ ਹੋਈ ਜਮੀ, ਆ ਦੇਖ ਲੈ MRF ਲੈ ਜਿੱਥੋਂ ਦੀ ਲੰਘ ਗਿਆ
ਅਗਲੇ ਟਾਇਰ ਵੀਰੇ ਦੇ ਨਾਲ ਦੇ ਨੇ,
ਸਮੂਰਲੇ ਟਾਇਰ ਨਾਲ ਦੇ ਨੇ।
ਨਾਲ ਦੇ ਟਾਇਰ ਨੇ ਜੀ।
ਭਾਵੇਂ ਘੁੰਮ ਲਿਓ ਮਾਝਾ ਮਾਲਵਾ, ਪਹੁੰਚ ਜਿਓ ਚਾਹੇ ਦੁਆਬੇ, ਐਦਾਂ ਦੇ ਟਰੈਕਟਰ ਕਿਤੋਂ ਨਹੀਂ ਮਿਲਣੇ ਜਿੱਦਾਂ ਦੇ ਖੜੇ ਨੇ ਨਾਭੇ। ਹੁਣ ਤੁਸੀਂ ਐਂ ਸੋਚਦੇ ਹੋਵੋਗੇ ਵੀ ਨਾਭੇ ਖੜੇ ਕਿੱਥੇ ਨੇ। ਮਿੱਤਰੋ, ਅੱਜ ਨਾ ਆਪਾਂ ਬਾਈ ਮਨਜੀਤ ਸੋਹੀ ਦੇ ਸ਼ੋਰੂਮ ਤੇ ਪਹੁੰਚਿਆ, ਯਾਨੀ ਕਿ ਸੋਹੀ ਟਰੈਕਟਰ ਦੇ ਸ਼ੋਰੂਮ ਤੇ ਪਹੁੰਚਿਆ। ਟਰੈਕਟਰ ਬਾਈ ਲਵੇ ਨਾ ਬਾਹਲੇ ਘੈਂਟ ਘੈਂਟ ਖੜੇ ਆ, ਬਹੁਤ ਟਰੈਕਟਰ ਨੇ ਜਿਹੜੇ ਜਮੇ ਗਿਣਤੀ ਦੇ ਘੰਟੇ ਚੱਲੇ ਹੋਏ ਆ। ਕੱਲੇ ਇੰਨੇ ਕੁ ਟਰੈਕਟਰ ਨਹੀਂ, ਟਰੈਕਟਰ ਧਰਮੇ ਉਧਰ ਵੀ ਦਿਖਾ ਦੇ, ਤਿੰਨ ਚਾਰ ਟਰੈਕਟਰ ਉਹ ਖੜੇ ਨੇ। ਸਾਰਿਆਂ ਦੀ ਡਿਟੇਲ ਆਪਾਂ ਬਾਈ ਮਨਜੀਤ ਤੋਂ ਪੁੱਛਾਂਗੇ ਵੀ ਕੀ ਰੇਟ ਦੇ ਵਿੱਚ ਕਿਹੜਾ ਟਰੈਕਟਰ ਵੇਚੂ, ਵੀ ਲੋਨ ਲੂਣ ਕਰਵਾ ਦਿੰਦਾ, ਪੁਰਾਣਾ ਟਰੈਕਟਰ ਵਿੱਚ ਕੱਟ ਲੈਂਦਾ, ਸਾਰੀਆਂ ਗੱਲਾਂ ਕਲੀਅਰ ਕਰ ਦਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਬਾਈ, ਠੀਕ ਹੋ?
ਕੀ ਹਾਲ ਆ ਭੱਟੀ ਸਾਹਿਬ? ਵਧੀਆ ਜੀ ਵਧੀਆ।
ਮੈਨੂੰ ਇਹ ਦੱਸਿਓ ਬਾਈ, ਜਿੰਨੇ ਵੀ ਆਪਣੇ ਲਈ ਟਰੈਕਟਰ ਖੜੇ ਆ, ਆਪਾਂ ਲੋਨ ਲਗਭਗ ਕਰਵਾ ਦੇਣਾ ਟਰੈਕਟਰਾਂ ਤੇ?
ਹਾਂਜੀ ਹਾਂਜੀ ਹਾਂਜੀ। ਟਰੈਕਟਰ ਤੇ ਲੋਨ ਹੋ ਜਾਊਗਾ ਜੀ, ਠੀਕ ਹੈ ਨਾ।
ਹਾਂਜੀ
ਜਿਹੜਾ ਕੋਈ ਹਰਿਆਣਾ ਨੰਬਰ ਆ ਤਾਂ ਉਹਦੀ NOC ਆ ਕੇ ਲੋਨ ਹੋ ਜਾਣਾ, ਠੀਕ ਹੈ ਨਾ।
ਹਾਂਜੀ, ਓਕੇ
ਉਹਦੀ ਪੇਮੈਂਟ ਕੇਰਾਂ ਕੈਸ਼ ਕਰ ਦਿਓ ਬੰਦਾ, ਠੀਕ ਹੈ ਨਾ।
ਜੀ ਜੀ,
ਜੇ ਨਹੀਂ ਵੀ ਕੋਈ ਪੇਮੈਂਟ ਦਾ ਹੀਲਾ ਹੋ ਰਿਹਾ ਤਾਂ ਕੋਈ ਗੱਲ ਨਹੀਂ, ਸਾਨੂੰ ਚੈੱਕ ਦੇ ਦੇਵੇ ਬੰਦਾ, ਅਸੀਂ ਉਦੋਂ ਬਾਅਦ ਦੇ ਵਿੱਚ 24 ਨੰਬਰ ਫਾਰਮ ਕਢਾ ਕੇ ਉਹਤੇ ਕਰਵਾ ਦਾਂਗੇ, ਠੀਕ ਹੈ ਨਾ ਜੀ।
ਕਰਵਾ ਦਾਂਗੇ। ਓਕੇ,
ਪੰਜਾਬ ਨੰਬਰ ਦੀ ਸਾਨੂੰ ਕੋਈ ਦਿੱਕਤ ਹੀ ਨਹੀਂ ਹੈਗੀ, ਉਹ ਤਾਂ ਚਾਹੇ ਤੁਸੀਂ 2 ਦਿਨਾਂ ਦੇ ਵਿੱਚ ਤੁਹਾਡਾ ਲੋਨ ਕਰਵਾ ਕੇ ਅਸੀਂ ਉਹ ਕਰ ਦਿਆ ਕਰਾਂਗੇ।
ਹਾਂਜੀ, ਠੀਕ ਹੈ ਵੀਰੇ। ਇੱਕ ਗੱਲ ਹੋਰ ਆ ਜਾਂਦੀ ਹੈ, ਕਈ ਕਿਸਾਨ ਭਰਾਵਾਂ ਲਵੇ ਨਾ ਪੁਰਾਣੇ ਟਰੈਕਟਰ ਹੁੰਦੇ ਆ, ਉਹ ਸੋਚਦੇ ਆ ਵੀ ਯਾਰ ਜੇ ਸਾਡਾ ਟਰੈਕਟਰ ਬਾਈ ਉਹਨੇ ਵਿੱਚ ਕੱਟ ਲੈਣਾ, ਅਸੀਂ ਇਦੋਂ ਵੱਡਾ ਟਰੈਕਟਰ ਲਿਆਈਏ।
ਹਾਂਜੀ ਭੱਟੀ ਸਾਹਿਬ, ਆਪਣਾ ਕੰਮ ਹੈ ਪੁਰਾਣੇ ਟਰੈਕਟਰਾਂ ਦਾ ਵੀ ਜੀ।
ਅੱਛਾ, ਉਹ ਵੀ ਆਪਾਂ ਕੱਟ ਲਾਂਗੇ, ਯਾਨੀ ਕਿ ਵਿੱਚ ਐਡਜਸਟਮੈਂਟ ਕਰ ਲਾਂਗੇ।
ਹਾਂਜੀ ਹਾਂ, ਕੋਈ ਦਿੱਕਤ ਹੀ ਨਹੀਂ ਵੀ ਜੀ।
ਲੈ ਮਿੱਤਰੋ, ਜੇ ਤੁਹਾਡੇ ਲਵੇ ਕੋਈ ਟਰੈਕਟਰ ਹੈਗਾ ਨਾ, ਤੁਸੀਂ ਸੋਚਦੇ ਹੋ ਵੀ ਯਾਰ ਅਸੀਂ ਮਹਿੰਦਰਾ ਕਟਵਾ ਕੇ ਹਾਲੈਂਡ ਲੈ ਕੇ ਆਉਣਾ, ਤਾਂ ਚੁੱਪ ਕਰਕੇ ਆ ਜਿਓ। ਬਾਈ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਆਪਾਂ ਕਿੱਥੇ ਜੇ ਖੜੇ ਆ।
ਹਾਂਜੀ ਹਾਂ, ਆਪਾਂ ਗ੍ਰਿਡ ਚੌਂਕ ਦੇ ਲਵੇ ਜੀ, ਭਾਰਤ ਪੈਟਰੋਲੀਅਮ ਪੰਪ ਆ,
ਆ ਦੱਸਿਓ ਕਿੱਥੇ ਜੇ ਖੜੇ ਆ ਇਸ ਟਾਈਮ ਆਪਾਂ।
ਇਹ ਆ ਗਿਆ ਪੰਪ ਭਾਰਤ ਪੈਟਰੋਲੀਅਮ ਗ੍ਰਿਡ ਚੌਂਕ ਦੇ ਨੇੜੇ।
ਹਾਂਜੀ ਹਾਂ, ਨਹੀਂ ਯਾਰ, ਬਜਾਜ ਏਜੰਸੀ ਆ ਲਵੇ।
ਓਕੇ, ਮੋਟਰਸਾਈਕਲਾਂ ਦੀ।
ਹਾਂ, ਉੱਥੇ ਸੋਹੀ ਟਰੈਕਟਰ ਆਪਣਾ ਮੋਟਰਸਾਈਕਲਾਂ ਦਾ ਵੀ ਸੋਹੀ ਆਟੋ ਡੀਲਰ ਦੇ ਨਾਮ ਤੇ ਵੀ ਕੰਮ ਹੈ ਜੀ ਉੱਥੇ।
ਓਕੇ, ਕਿੰਨੇ ਟਾਈਮ ਤੋਂ ਬਈ ਆਪਾਂ ਕੰਮ ਕਰਦੇ ਹਾਂ ਟਰੈਕਟਰਾਂ ਦਾ?
ਹਾਂਜੀ ਵੀਰ ਜੀ, ਕੰਮ ਤਾਂ ਪਹਿਲਾਂ ਕਾਫੀ ਟਾਈਮ ਤੋਂ ਪੁਰਾਣਾ ਹੀ ਕਰ ਰਹੇ ਆ। ਪਹਿਲਾਂ ਸਾਡਾ ਘੱਟ ਸੀ, ਹੁਣ ਅਸੀਂ ਨੇ ਟਰੈਕਟਰਾਂ ਦਾ ਵੱਧ ਉਹ ਕਰਤਾ ਹਨਾ।
ਹੁਣ ਕਿਰਪਾ ਹੋ ਗਈ ਮਾਲਕ ਦੀ, ਵੱਡੇ ਪੱਧਰ ਤੇ ਹੋ ਗਿਆ ਕੰਮ।
ਹਾਂਜੀ ਹਾਂ, ਮਾਲਕ ਦੀ ਕਿਰਪਾ।
ਹਾਂਜੀ, ਤੇ ਬਈ ਆਪਾਂ ਨਾ ਜਿੰਨੇ ਵੀ ਟਰੈਕਟਰ ਖੜੇ ਆ ਸਾਰਿਆਂ ਦੀ ਡਿਟੇਲ ਦੱਸਣੀ ਆ। ਕਿਸੇ ਟਰੈਕਟਰ ਦਾ ਕੋਈ ਪਾਰਟ ਪੇਂਟ ਹੋਵੇ ਤਾਂ ਆਪਾਂ ਕਲੀਅਰ ਕਰ ਦੇਣਾ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਭੱਟੀ ਸਾਹਿਬ, ਦੱਸ ਕੇ ਦੇਵਾਂਗੇ ਜਿੰਨੀ ਕਿ ਟੱਚਿੰਗ ਹੋਈ, ਠੀਕ ਆ ਨਾ?
ਹਾਂ ਠੀਕ ਹੈ ਜੀ।
ਜਿਹੜਾ ਟਰੈਕਟਰ ਜੈਨੂਅਨ ਤਾਂ ਜੈਨੂਅਨ ਕਹਿ ਕੇ ਦੇਵਾਂਗੇ, ਜਿਹੜਾ ਟੱਚਿੰਗ ਹੋਈ ਤਾਂ ਟੱਚਿੰਗ ਕਹਿ ਕੇ ਦੇਵਾਂਗੇ ਆਪਾਂ।
ਹਾਂ ਬਈ ਆਪਾਂ ਸ਼ੁਰੂਆਤ ਕਰਦੇ ਹਾਂ ਮਨਜੀਤ ਇਹ ਤੋਂ, ਕਿਉਂਕਿ ਵੀਡੀਓ ਆਪਣੀ ਬਹੁਤ ਜ਼ਿਆਦਾ ਲੰਮੀ ਬਣ ਜਾਣੀ ਆ।
ਹਾਂਜੀ
ਤੇ ਮਾਡਲ ਦੱਸਿਓ ਪਹਿਲਾਂ ਤਾਂ ਕਿੰਨਾ ਇਹ ਟਰੈਕਟਰ?
ਭੱਟੀ ਸਾਹਿਬ, ਇਹ 2010 ਮਾਡਲ ਹੈ ਜੀ ਟਰੈਕਟਰ।
2010 ਮਾਡਲ।
ਹਾਂਜੀ ਹਾਂਜੀ,
ਪਰ ਮੈਨੂੰ ਤਾਂ ਭੁਲੇਖਾ ਪੈ ਗਿਆ, ਮੈਨੂੰ ਤਾਂ ਐਂ ਸੀ ਮੈਂ ਕਿਹਾ ਵੀ 17 18 ਮਾਡਲ ਹੋਊ ਘੱਟ ਤੋਂ ਘੱਟ। ਬਈ ਵਾਕਈ 2010 ਮਾਡਲ ਹੈ, ਭੁਲੇਖਾ ਤਾਂ ਨਹੀਂ ਕੋਈ?
10 ਮਾਡਲ ਹੈ ਵੀਰ। ਨਹੀਂ ਜੀ, ਨਹੀਂ ਨਹੀਂ।
10 ਮਾਡਲ ਹੈ।
ਹਾਂਜੀ ਹਾਂਜੀ
ਯਾਰ ਤੁਹਾਨੂੰ ਉਹ ਸੱਜਣ ਹੋਊਗਾ ਜਿਹਨੇ ਇਹਨੂੰ ਸਾਂਭ ਕੇ ਰੱਖਿਆ ਹਨਾ।
ਹਾਂਜੀ ਹਾਂਜੀ।
ਦੂਸਰਾ ਧਰਮ ਇਕੱਲਾ ਸਾਂਭ ਕੇ ਨਹੀਂ ਰੱਖਿਆ ਬਈ, ਇਹਦੇ ਉੱਪਰ ਸੌਂਕ ਵੀ ਪਗਾਏ ਹੋਏ ਆ, ਘੋੜਾ ਤੇ ਇਹਦੇ ਬੰਪਰ ਲਵਾ ਰੱਖਿਆ। ਬਈ ਇਹ ਚ ਕਿੰਨਾ ਕੁ weight ਹੋਊ ਮਨਜੀਤ?
ਭੱਟੀ ਸਾਹਿਬ, ਕੁਆਂਟਲ ਤੋਂ ਪਲੱਸ ਇਹਦਾ weight ਆ ਜੀ।
ਅੱਛਾ,
ਜਿਹੜਾ ਬੰਪਰ ਦਾ 1016 ਦੇ ਇਹਦੇ ਮੂਹਰਲੇ ਟਾਇਰ ਪਵਾਏ ਹੋਏ ਆ ਵੱਡੇ, ਮਗਰਲੇ ਰੇਡੀਅਲ ਟਾਇਰ ਪਵਾਏ ਹੋਏ ਨੇ ਜੀ।
ਮੋਟੀ। ਆਏ ਹਾਏ, ਹਾਂ ਓਏ।
ਪੇਟੀ ਬੰਦੇ ਨੇ ਸਪੈਸ਼ਲ 18 ਇੰਚੀ ਦੀ ਲਵਾਈ ਹੋਈ ਆ ਇਹਦੇ।
ਅੱਛਾ, ਸਾਰਾ ਕੁਝ ਹੀ ਚੇਂਜ ਕਰਤਾ।
ਹਾਂਜੀ ਹਾਂ, ਹਾਂਜੀ ਹਾਂ,
ਬੰਪਰ ਕੰਪਨੀ ਵਾਲਾ ਲਾ ਕੇ ਵੱਡਾ ਲਵਾ ਲਿਆ, ਟਾਇਰ ਛੋਟੇ ਲਾ ਕੇ ਵੱਡੇ ਪਵਾਤੇ, ਮਗਰਲੇ ਟਾਇਰ ਦੂਸਰੇ ਲਾ ਕੇ ਇਹਦੇ ਰੇਡੀਅਲ ਪਵਾਤੇ ਨਾ ਬਈ।
ਹਾਂਜੀ ਹਾਂ, ਰੇਡੀਅਲ ਨੇ ਜੀ।
ਓਕੇ, ਤੇ ਵੱਡੀ ਲਵਾਤੀ ਪੇਟੀ।
ਹਾਂਜੀ
ਬਈ ਜੇ ਆਪਾਂ ਕੁੱਲ ਮਿਲਾ ਕੇ ਚੱਲੀਏ ਇਹਦੇ ਉੱਪਰ ਤਾਂ ਪੈਸੇ ਹੀ ਬਾਹਲਾ ਲਾਇਆ ਪਿਆ ਯਾਰ ਹਨਾ।
ਬਾਈ ਜੀ, ਜੇ ਹੁਣ ਵੀ ਅੱਜ ਦੇ ਰੇਟ ਦੇ ਨਾਲ ਹਿਸਾਬ ਨਾਲ ਚੱਲਦੀ ਆ ਨਾ, ਜੇ ਪੁਰਾਣੇ ਦੇ ਰਾਹਾਂ ਵੀ ਕਰਦੇ ਆ ਤਾਂ ਵੀ 80-90 ਹਜ਼ਾਰ ਰੁਪਏ ਦੇ ਅਸੈਸਰੀ ਲੱਗੀ ਹੋਈ ਆ ਟਰੈਕਟਰ।
ਹਾਂ ਹਾਂ, ਬਿਲਕੁਲ ਲੱਗੀ ਹੋਈ ਹੈ ਵੀਰੇ, ਬਿਲਕੁਲ।
ਹਾਂਜੀ ਹਾਂ, 2010 ਮਾਡਲ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ ਭੱਟੀ ਸਾਹਿਬ।
ਮਾਡਲ ਦੱਸ ਆ ਬਾਈ ਇਹ ਟਰੈਕਟਰ ਦੀ।
ਹਾਂਜੀ ਹਾਂ, ਇਹਦਾ ਪੰਜਾਬ ਦਾ ਨੰਬਰ ਹੈ ਜੀ,
ਇਹਦਾ ਨੰਬਰ ਕਿੱਥੋਂ ਦਾ ਹੋਊ? ਪੰਜਾਬ ਦਾ ਨੰਬਰ। ਪਾਰਟੀ ਕਿੰਨੀ ਦੇ ਨਾਮ ਆ ਇਹ?
ਇਹ ਫਸਟ ਪਾਰਟੀ ਦੇ ਨਾਮ ਆ ਜੀ।
ਫਸਟ ਪਾਰਟੀ ਹੈ।
ਹਾਂਜੀ ਹਾਂਜੀ,
ਕੋਈ ਡਿਮਾਂਡ ਦੱਸ ਯਾਰ ਟਰੈਕਟਰ ਦੀ ਕੀ ਹੈ?
ਡਿਮਾਂਡ ਭੱਟੀ ਸਾਹਿਬ ਕੋਈ ਮਰਜ਼ੀ ਕਰੇ ਬਈ, ਟਰੈਕਟਰ ਦੇ ਦਾਂਗੇ ਜੀ 4,90,000 ਰੁਪਏ ਦਾ।
4,90,000 ਦਾ।
ਹਾਂਜੀ, ਕੁਛ ਨਹੀਂ ਲਾਉਣਾ ਜੀ।
ਲਾਉਂਦੇ ਆਪਾਂ ਕੁਛ ਨਹੀਂ, ਮਾਣ ਤਾਣ ਕਿੰਨਾ ਕੁ ਕਰੇਗਾ?
ਜੇ ਲਾਉਣਾ ਹੁੰਦਾ ਜੀ, ਉਹਦੇ ਨਾਲ ਆਪਾਂ ਸਾਰਾ ਸਮਾਨ ਲਾ ਕੇ ਵੇਚਦੇ। ਸਾਡੇ ਕੋਲੇ ਬੰਦਾ ਆਇਆ ਵੀ, ਕਹਿੰਦਾ 35,000 ਰੁਪਇਆ ਇਕੱਲਾ ਪੇਟੀ ਪੇਟੀ ਦਾ ਲੈ ਲਓ, ਕਹਿੰਦਾ ਸਾਨੂੰ ਪੇਟੀ ਦੇ ਦਿਓ, ਅਸੀਂ ਪੇਟੀ ਦਿੱਤੀ ਨਹੀਂ ਹੈਗੀ।
ਅੱਛਾ
ਇਹ ਦੇਖੋ ਵੀਰੇ, ਟਰੈਕਟਰ ਦਾ ਸ਼ਿੰਗਾਰ ਆ, ਅਸੀਂ ਸ਼ਿੰਗਾਰ ਲਾ ਦਈਏ ਪਰ ਲਾਹਿਆ ਨਹੀਂ ਕਦੇ।
ਅੱਛਾ, ਠੀਕ ਆ। ਹਾਂ ਓਕੇ। ਬਈ ਐਂ ਦੱਸ ਯਾਰ, 4,90,000 ਤਾਂ ਤੁਹਾਡੀ ਡਿਮਾਂਡ ਹੈ, ਜੈਸ ਨੂੰ ਕਿੰਨੇ ਚ ਬਣੂ?
ਹਾਂਜੀ, ਜੇ ਮੈਂ ਪੱਟੀ ਕਹਿ ਰਹੇਗਾ ਤੈਨੂੰ ਜਵਾਬ ਨਹੀਂ ਦਿੰਦਾ।
ਚਾਬੀਆਂ ਕਿੰਨੇ ਚ ਫੜਾਵਾਂਗੇ? ਥੋੜਾ ਜਿਹਾ ਮੈਨੂੰ ਐਂ ਦੱਸ ਵੀ ਥੋੜਾ ਜਿਹਾ, ਬਾਕੀ ਮੈਂ ਦੇਖੂੰਗਾ, ਜੇ ਵੱਧ ਮੰਗੇ ਮੈਂ ਘਟਾ ਵੀ ਸਕਦਾ। ਥੋੜਾ ਜਿਹਾ ਰੇਟ ਹਿਸਾਬ ਜੇ ਚ ਕਰਿਓ, ਜੈਸ ਨੂੰ ਜਿਹੀ ਗੱਲ ਕਰਿਓ।
ਟਰੈਕਟਰ ਦੇ ਦਾਂਗੇ ਭੱਟੀ ਸਾਹਿਬ, 85 ਦਾ ਦੇ ਦਾਂਗੇ, ਹੋਰ ਦੱਸੋ।
4,85,000 ਦਾ।
ਹਾਂਜੀ,
ਹਲੇ ਨਹੀਂ ਮਨਜੀਤ ਗੱਲ ਬਣੀ, ਥੋੜਾ ਨੇੜੇ ਲਾ ਕੰਮ
ਤੁਸੀਂ ਦੱਸ ਦਿਓ।
ਹੈ।
85 ਦਾ ਹੈ।
ਦੇਖੀ ਬਾਹਲਾ ਦੱਬ ਵੀ ਨਾ ਦੇਈਂ ਕਿਤੇ ਵੀਰ, ਟਰੈਕਟਰ ਮਹਿੰਗਾ ਬਹੁਤ ਪਿਆ ਹੋਇਆ ਮੈਨੂੰ ਇਹ।
ਚੱਲ ਨਹੀਂ, ਗੱਲ ਇਹ ਆ, ਹੁਣ ਪਤਾ ਗੱਲ ਕੀ ਹੈ, ਆਪਣੇ ਵਾਲੇ ਪੰਜਾਬੀਆਂ ਨੂੰ ਥੋੜਾ ਦੱਸਣ ਦੇ ਵਿੱਚ ਸੌਖਾ ਹੋ ਜਾਂਦਾ।
ਹਾਂਜੀ,
ਅਗਲਾ ਕਹਿੰਦਾ ਜਾਂ ਤਾਂ ਮੈਂ ਸਾਢੇ ਦਾ ਲਿਆਂਦਾ, ਜਾਂ ਮੈਂ ਪੌਣੇ ਦਾ ਲਿਆਂਦਾ, ਜਾਂ ਸਵਾ ਦਾ ਲਿਆਂਦਾ, ਜਾਂ ਪੂਰਿਆਂ ਦਾ ਲਿਆਂਦਾ।
ਨਹੀਂ, ਹਾਂਜੀ ਹਾਂਜੀ ਹਾਂਜੀ,
ਠੀਕ ਹੈ ਨਾ? 4,75,000 ਦਾ ਹੋ ਜੂ।
ਜੇ ਮੈਂ ਕਹਿਤਾ ਵੀਰ ਤੇਰਾ ਜਵਾਬ ਨਹੀਂ ਹੋ ਸਕਦਾ।
ਚੱਕੋ ਮਿੱਤਰੋ, ਐਂ ਕਹਿੰਦੇ ਹੋ ਜਾਓਗੇ ਵੀ 4.75 ਲੱਖ ਦਾ ਲਿਆਂਦਾ।
ਐਦੋਂ ਵੀਰ ਘਟਾਵੇ ਨਾ ਕੋਈ, 75 ਦਾ, 75 ਤੋਂ ਘਟਾਵੇ ਨਾ ਕੋਈ, ਠੀਕ ਹੈ ਨਾ?
ਹਾਂਜੀ ਹਾਂ, ਰੁਪਈਆ ਵਿੱਚ ਪਾਇਓ ਨਾ, ਰੁਪਈਆ ਕੇ ਘਟਾਇਓ ਨਾ ਬਸ।
ਹਾਂ, ਜਿਹੜੀ ਭੱਟੀ ਨੇ ਗੱਲ ਕਹਿਤੀ ਤਾਂ ਉਹੀ ਗੱਲ ਆ।
ਠੀਕ ਹੈ ਨਾ ਬਾਈ? ਬਈ ਹਾਂ ਬਈ, ਆਹ ਦੱਸ ਹੁਣ ਜਿਹੜਾ ਆਹ ਖੜਾ,
ਇਹਦਾ ਵੀਰੇ ਬਾਹਲਾ ਨਵਾਂ ਟਰੈਕਟਰ ਆ ਭੱਟੀ, 2022 ਮਾਡਲ ਆ, 650 ਘੰਟਾ ਚੱਲਿਆ ਵਾ ਵੀਰੇ ਇਹ।
ਬਸ ਇਹ 55 ਹਾਰਸ ਪਾਵਰ ਵਾਲਾ ਹੈ।
ਇਹ 55 ਹਾਰਸ ਪਾਵਰ ਵਾਲਾ ਜੀ, ਨਾਲ ਦੇ ਟਾਇਰ ਨੇ, ਟਰੈਕਟਰ ਤੇ ਕਿਤੇ ਕਲਮ ਵੀ ਨਹੀਂ ਲੱਗੀ ਹੋਈ ਜੀ।
ਓਕੇ, ਇਹ ਤਾਂ ਚੱਲੇ ਹੀ ਨਹੀਂ ਹੋਇਆ ਬਾਈ, ਹਨਾ? ਸਰ ਮੈਂ ਚੱਲੇ ਹੀ ਨਹੀਂ ਹੋਇਆ, ਉਹ ਜਮੀ ਨਹੀਂ ਚੱਲਿਆ ਹੋਇਆ ਬਈ। ਘੰਟੇ ਕਿੰਨੇ ਦੱਸਿਆ?
650 ਘੰਟਾ ਚੱਲਿਆ ਜੀ,
ਲੈ 650 ਘੰਟੇ ਦੇ ਵਿੱਚ ਕੀ ਫਰਕ ਪੈਂਦਾ? ਹਲੇ ਕੱਲੀਆਂ ਪਲੱਸ ਦੀਆਂ ਨਿਸ਼ਾਨੀਆਂ ਮਿਟੀਆਂ ਹੋਣਗੀਆਂ, ਚਾਰੇ ਟਾਇਰ ਨਾਲ ਦੇ, ਕਲਮ ਵੀ ਨਹੀਂ, ਕਿਤੇ ਸਕ੍ਰੈਚ ਵੀ ਨਹੀਂ ਯਾਰ।
ਟਰੈਕਟਰ ਤੇ ਕਿਤੇ ਕਲਮ ਵੀ ਨਹੀਂ ਲੱਗੀ ਹੋਈ ਜੀ। ਹਾਂ ਜੀ,
ਹਾਂ ਦੇਖ ਲੈ, ਕਨੋਪੀ ਲਵਾਈ ਹੋਈ ਆ। ਆਹ ਟਰੈਕਟਰ ਤਾਂ ਬਈ ਉਹੀ ਵੇਖ ਕੇ ਰੂਹ ਖੁਸ਼ ਹੋ ਗਈ ਯਾਰ। ਬਈ ਇਹਦੀ ਡਿਟੇਲ ਦੱਸੀ, ਇਹਦਾ ਨੰਬਰ ਪੰਜਾਬ ਹੈ?
ਇਹਦਾ ਹਰਿਆਣਾ ਨੰਬਰ ਆ ਵੀਰ।
ਅੱਛਾ, HR number ਹੈ ਇਹ।
ਹਾਂਜੀ ਹਾਂ,
ਇਹਦੇ ਉੱਪਰ ਜੇ ਪੰਜਾਬ 'ਚ ਨਾ ਕਰਵਾਉਣਾ ਕਿੰਨੇ ਕੁ ਰੁਪਏ ਲੱਗਣਗੇ?
ਪੰਜਾਬ ਤੇ ਵੀਰੇ ਚਾਹੇ ਸਾਡਾ 10 ਲੱਗੇ ਚਾਹੇ 15 ਲੱਗੇ, ਉਹ ਸਾਡਾ ਲੱਗਣਾ, ਅਸੀਂ ਤੁਹਾਨੂੰ ਪੰਜਾਬ ਨੰਬਰ ਲਵਾ ਕੇ ਦੇ ਦਾਂਗੇ, ਤੁਹਾਨੂੰ ਟਰੈਕਟਰ ਲਵਾ ਕੇ ਦੇ ਦਾਂਗੇ।
ਹਾਂ, ਲਵਾ ਕੇ ਦੇ ਦਾਂਗੇ। ਕਿੰਨੇ ਦੇ ਵਿੱਚ ਲਵਾ ਕੇ ਦੇਵਾਂਗੇ? ਗੱਲ ਉਹ ਕਲੀਅਰ ਕਰ, ਕਿੰਨੇ 'ਚ ਦੇਵਾਂਗੇ?
ਟਰੈਕਟਰ ਦੀ ਵੀਰੇ ਡਿਮਾਂਡ ਹੈਗੀ 8,10,000 ਰੁਪਏ ਦੀ।
ਹਾਂ
ਟਰੈਕਟਰ ਤੁਹਾਨੂੰ ਦੇ ਦਾਂਗੇ ਹਾਂ ਜਾਂ ਨਾ, ਆ 7,90,000 ਰੁਪਏ ਦਾ ਟਰੈਕਟਰ ਦੇ ਦਾਂਗੇ ਤੁਹਾਨੂੰ ਪੰਜਾਬ ਨੰਬਰ ਲਵਾ ਕੇ।
ਹਾਂ, 7,90,000 ਦਾ।
ਹਾਂਜੀ
ਮਾਨਤਾਨ ਹੋਊ ਮੌਕੇ ਤੇ?
ਭੱਟੀ ਹੁਣ ਕਾਹਨੂੰ ਦੱਬੀ ਜਾਂਦਾ ਯਾਰ ਮੈਨੂੰ, ਟਰੈਕਟਰ ਤੂੰ ਦੇਖ ਤਾਂ ਸਹੀ ਕੀ ਚੀਜ਼ ਆ,
7 ਲੱਖ 90 ਕਹਿੰਦਾ ਬਾਈ। ਦੱਸਦਾ ਇੱਕੋ ਇੱਕ ਰੇਟ ਦੱਸਦਾ, 7,75,000 ਦਾ ਟਰੈਕਟਰ ਬਣੂ ਯਾਰ।
ਦੱਸ ਦੇ, ਬਾਹਲਾ ਨਾ ਦੱਬ ਲਈ ਮੇਰਾ।
ਆਜੂ ਚੁੱਪ ਕਰ।
ਉਹ ਵੀਰ ਇੰਨਾ ਨਾ ਦੇਖ ਵੀ, ਇਹ ਗੱਲ ਪਤਾ ਕੀ ਆ, ਮੇਰਾ 15,000 ਨੰਬਰ ਤੇ ਲੱਗ ਜਾਣਾ, ਤੂੰ ਇੰਨਾ ਨਾ ਦੱਬ
ਹਾਂ ਯਾਰ, ਮੈਂ ਹੁਣ ਕਹੀ ਤਾਂ ਦੀ ਕਹਿਆ ਕਿਹਾ ਗਿਆ ਬਸ, ਹੋਰ ਕਿਸੇ ਚੋਂ ਕਮਾ ਲਈ, ਇਹਦੇ ਵਿੱਚ ਕੋਈ ਨਹੀਂ।
ਉਹ ਯਾਰ। ਨਹੀਂ,
ਠੀਕ ਆ ਬਾਈ, 7,75,000 ਦਾ ਟਰੈਕਟਰ ਬਣੂ, ਸਪੈਸ਼ਲ ਐਡੀਸ਼ਨ ਹੈ। ਇੱਥੋਂ ਲੈ ਕੇ ਲੈਂਕਾ ਤੱਕ ਸਾਰਾ ਓਰੀਜਨਲ ਹੈ ਧਰਮੇ, ਸਾਰਾ ਓਰੀਜਨਲ ਹੈ। ਕੜੋਪੀ ਕੜੂਪੀ ਦਿਖਾ ਦੇ, ਜਮਾ ਨਵਾਂ ਟਰੈਕਟਰ ਆ, ਦੇਖ ਰੁਪਈਏ ਦਾ ਖਰਚਾ ਨਹੀਂ ਯਾਰ, ਰੁਪਈਏ ਦਾ ਖਰਚਾ ਜਾ ਕੇ। ਬਈ ਆ ਇਹਦੀ ਡਿਟੇਲ ਦੱਸੀ ਮਨਜੀਤ।
ਇਹ ਹੈਗਾ ਸਰ ਮੈਂ ਹਾਂ ਭੱਟੀ, ਇਹ 2012 ਮਾਡਲ।
ਇਹ 12 ਮਾਡਲ ਆ।
ਹਾਂਜੀ ਹਾਂ,
ਓਕੇ, ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਪੰਜਾਬ ਦਾ ਨੰਬਰ ਆ ਵੀਰ,
ਅੱਛਾ, ਇਹਦਾ ਨੰਬਰ ਪੰਜਾਬ ਦਾ। ਓਕੇ, ਪਾਰਟੀ ਪਹਿਲੀ ਦੇ ਨਾਮ ਹੈ ਵੀ।
ਪਹਿਲੀ ਪਾਰਟੀ ਦੇ ਆ ਜੀ,
ਓਕੇ, ਮਗਰਲੇ ਟਾਇਰ ਜਮੀ ਨਵੇਂ ਵਰਗੇ ਪਏ ਨੇ, ਮੂਹਰਲੇ ਟਾਇਰ ਹੋਣਗੇ ਲਗਭਗ 60 ਕੁ ਪੈਸੇ, ਅੱਧਿਆਂ ਵਰਗੇ ਲਾ ਲਓ, ਵੱਧ ਨੇ, 75 ਪੈਸੇ ਨੇ, ਚੱਲ 75 ਮੰਨ ਲਿਆ।
ਜਮੀ ਨਵੇਂ ਨੇ ਜੀ, ਤੇ ਨਾ ਜੀ ਨਾ ਵੱਧ ਨੇ ਜੀ, 75 ਪੈਸੇ ਟਾਇਰ ਨੇ ਜੀ,
ਪਾਵਰ ਸਟੀਅਰਿੰਗ ਆ ਹੈ।
ਪਾਵਰ ਸਟੀਅਰਿੰਗ ਆ ਜੀ।
ਓਕੇ, ਇਹਦੀ ਕੀ ਡਿਮਾਂਡ ਰਹੂ ਬਾਈ?
ਇਹ ਟਰੈਕਟਰ ਵੀਰੇ ਹਾਂ ਜਾਂ ਨਾ ਦੇ ਵਿੱਚ ਤੈਨੂੰ ਦੇ ਦਾਂਗੇ 5 ਲੱਖ ਰੁਪਏ ਦਾ।
ਪੂਰੇ 5 ਦਾ।
ਹਾਂ ਜੀ,
ਰਹਿਤ ਫੈਤ ਹੋ ਜੂ ਇਹਦੇ ਵਿੱਚੋਂ?
ਹੁਣ ਸਾਰਿਆਂ 'ਚ ਭੱਟੀ ਦੱਬੀ ਜਾਂਦਾ ਤੂੰ ਮੈਨੂੰ, ਹੁਣ ਇੰਨਾ ਨਾ ਦੱਬ
ਮੈਨੂੰ ਐਂ ਜੇ ਹੁੰਦਾ ਯਾਰ, ਓਨਾ ਚਿਰ ਨਾ ਨਜ਼ਾਰਾ ਹੀ ਨਹੀਂ ਆਉਂਦਾ ਜਿੰਨਾ ਚਿਰ ਵੀ ਗੱਲ ਨੇੜੇ ਨਾਲ ਆਵਾਂ।
ਹੈਂ।
ਗਾਹਕ ਨੂੰ ਸੌਦਾ ਕਰਨਾ ਸੌਖਾ ਹੋ ਜਾਂਦਾ ਥੋੜਾ ਜਿਹਾ।
ਚੱਲ 4,90,000 ਦਾ ਟਰੈਕਟਰ ਦੇ ਦਾਂਗੇ ਜੀ।
ਚੱਕੋ ਮਿੱਤਰੋ, ਇਹਦੇ ਵਿੱਚ ਬਾਕੀ ਆ ਕੇ ਤੁਸੀਂ ਆਪ ਹੀ ਮਿਹਨਤ ਕਰ ਲਿਓ।
ਹਾਂ ਜੀ ਹਾਂ,
4,90,000 ਤੇ ਬਾਈ ਆ ਗਿਆ। ਤੇ ਬਾਈ ਜਿਹੜਾ ਆਹ ਖੜਾ ਸੋਨਾਲੀਕਾ
ਇਹ ਵੀਰੇ 2022 ਮਾਡਲ ਆ।
22 ਮਾਡਲ ਆ।
ਹਾਂਜੀ ਹਾਂ, ਸ਼ਟਲ ਗੇਅਰ ਆ ਜੀ, 14 ਦੇ ਟਾਇਰਾਂ ਵਾਲਾ ਇਹ।
ਓਕੇ, ਅੱਛਾ,
ਹਾਂ, ਨਾਲ ਦੇ ਟਾਇਰ ਨੇ, 1700 ਘੰਟਾ ਚੱਲਿਆ ਵਾ ਜੈਨੂਅਨ ਟਰੈਕਟਰ ਇਹ।
ਧਰਮੇ ਹਲੇ ਤੱਕ ਸਟਿੱਕਰ ਦੀ ਗੂੰਦ ਉੱਦਾਂ ਹੀ ਖੜੀ ਐ, ਦੇਖ ਹਿੱਸੇ ਤੇ।
ਟਰੈਕਟਰ ਵੀਰੇ ਹੈਗਾ ਹੀ ਬਾਹਲਾ ਨਵਾਂ।
ਜਮੀ ਨਵਾਂ ਟਰੈਕਟਰ ਆ ਯਾਰ, ਹਨਾ? ਮੈਂ ਨਾ ਕਈ ਵਾਰ ਗੱਲ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ।
ਹਾਂਜੀ ਹਾਂ।
ਗੱਲ ਉਹ ਹੋਈ ਪਈ ਆ, ਕੱਲਾ ਹਾਰ ਪਾ ਕੇ ਜੇ ਤੁਸੀਂ ਘਰੇ ਜਾ ਕੇ ਕਹਿੰਦਾ ਨਾ ਵੀ ਨਵਾਂ ਕਢਾ ਲੈਂਦੇ ਆ, ਬੁੜੀਆਂ ਨੇ ਮੈਂ ਕਹਿਣਾ ਤੇਲ ਦੀ ਕੌਲੀ ਉਹਦੀ ਭਰ ਲਿਆਉਣੀ ਆ ਵੀ ਵਾਕਈ ਏਜੰਸੀ ਚੋਂ ਲਿਆਂਦਾ ਕਢਾ ਕੇ, ਪਰ ਦੱਸੇ ਤੋਂ ਪਤਾ ਲੱਗੂ।
ਹਾਂਜੀ ਹਾਂ। ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਹਰਿਆਣੇ ਦਾ ਨੰਬਰ ਆ ਵੀਰੇ।
ਅੱਛਾ, ਨੰਬਰ ਇਹਦਾ ਵੀ HR ਹੈ।
ਹਾਂਜੀ।
ਓਕੇ ਬਈ, ਇਹਦੀ ਕੀ ਡਿਮਾਂਡ ਆ ਮੈਂ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਆ 5,40,000 ਜੀ।
5 ਲੱਖ ਤੇ 40,000।
40,000।
ਛੱਡਾਂਗੇ ਕਿੰਨੇ ਦਾ? ਜਾਇਜ਼ ਜਾਇਜ਼ ਰੇਟ ਤੇ ਆ ਜਾ।
30 ਦਾ ਛੱਡ ਦਾਂਗੇ ਭੱਟੀ।
ਸਵਾ ਦਾ ਹੋ ਜੂ ਯਾਰ, ਹੈਂ? ਸਵਾ ਦੇ ਵਿੱਚੋਂ ਵੀ ਤੁਹਾਡਾ ਹੋ ਸਕਦਾ ਮੌਕੇ ਤੇ ਮਾਣ ਤਾਣ ਹੋ ਜੇ। ਬਾਈ ਘੈਂਟ ਆ। ਜਦੋਂ ਤੁਸੀਂ ਐ ਮੂਹਰੇ ਰੱਖਦਾ ਨਾ ਝੋਲਾ, ਅੱਧਾ ਤਾਂ ਸੌਦਾ ਉਹਦੀ ਹੋ ਜਾਂਦਾ ਬਾਈ, ਹਨਾ? ਹੋ ਜਾਂਦਾ, ਮੱਲੋ ਮੱਲੀ ਫਰਕ ਪੈ ਜਾਂਦਾ ਹੁੰਦਾ।
ਇਹ ਤਾਂ ਹੈ ਵੀਰੇ।
ਬਾਈ ਜਿਹੜਾ ਆ ਤੁਸੀਂ ਆ
ਇਹ ਹੈਗਾ ਵੀਰੇ 2005 ਮਾਡਲ ਟਰੈਕਟਰ।
ਪੰਜ ਮਾਡਲ ਆ ਇਹ?
ਹਾਂ।
ਓਕੇ।
ਭੱਟੀ, ਇਹ ਸਾਰਾ ਓਰੀਜਨਲ ਟਰੈਕਟਰ ਆ।
ਅੱਛਾ।
ਹਾਂ, ਮੂਹਰੋਂ ਸੋ ਤੋਂ, ਠੀਕ ਹੈ ਨਾ?
ਹਾਂ।
ਮਗਰਾਟਾਂ ਦੇ ਥੱਲੇ ਐਂਗਲਾਂ ਦੇ ਵਿੱਚ ਥੋੜੀ ਜੀ ਹੈਗੀ ਸੀ, ਹਨਾ?
ਹਾਂ। ਇੱਥੇ ਜੀ?
ਹਾਂ, ਉੱਥੇ ਕਰਵਾਈ ਆ ਟੱਚਿੰਗ ਵੀਰੇ ਆਪਾਂ ਨੇ।
ਉਹਦਾ ਕਿਤੇ ਨਹੀਂ?
ਹਾਂ, ਹੋਰ ਕਿਤੇ ਟਰੈਕਟਰ ਦੇ ਟੱਚਿੰਗ ਨਹੀਂ ਹੈਗੀ।
ਬਲਾਕ ਬਲੂਕ ਦਾ ਹਿੱਸੇ ਦਾ ਸਾਰਾ ਓਰੀਜਨਲ ਹੈ।
ਸਾਰਾ ਕੁਝ ਓਰੀਜਨਲ ਆ ਜੀ।
ਓਕੇ,
ਇੰਜਨ ਟਰੈਕਟਰ ਦਾ ਜਮੀ ਨਵਾਂ ਹੋਇਆ ਹੋਇਆ ਭੱਟੀ ਇਹਦਾ।
ਠੀਕ ਹੈ ਜੀ।
ਹਾਂ, ਆਪਾਂ ਇੰਜਨ ਦਾ ਮਿਸਤਰੀ ਨੂੰ ਵੀ ਦਿਖਾ ਮਿਲਿਆ ਸਕਦੇ ਹਾਂ ਜਿਹਨੇ ਇੰਜਨ ਕਰਿਆ।
ਜਿਹਨੇ ਕੰਮ ਕੀਤਾ।
ਹਾਂ, ਠੀਕ ਹੈ ਨਾ?
ਓਕੇ।
ਟਾਇਰ ਤੁਹਾਡੇ ਸਾਹਮਣੇ ਨੇ।
BKT ਦੇ ਨੇ ਮਗਰਲਾ ਜੋੜਾ।
BKT ਦੇ ਨੇ, 90 ਪੈਸੇ ਟਾਇਰ ਨੇ ਵੀਰੇ ਮਗਰਲੇ, ਠੀਕ ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਮੂਹਰਲੇ ਅੱਧੇ ਟਾਇਰ ਨੇ।
ਮੂਹਰਲੇ ਟਾਇਰ ਅੱਧੇ ਨੇ।
ਹਾਂ ਜੀ।
ਪੰਜਾਬ ਦਾ ਨੰਬਰ ਇਹ?
ਪੰਜਾਬ ਨੰਬਰ ਆ ਜੀ, ਲੋਕਲ ਨਾਭੇ ਦਾ, ਉਰੇ ਦਾ ਹੋਆ ਲਿਕੜਿਆ ਹੋਇਆ ਟਰੈਕਟਰ।
ਹਾਂ, ਪਾਰਟੀ ਫਸਟ ਹੋਏ ਦਾ।
ਫਸਟ ਪਾਰਟੀ ਹੈ ਵੀਰੇ, ਮੇਰੇ ਗਵਾਂਢ ਪਿੰਡ ਦਾ ਟਰੈਕਟਰ ਲਿਕੜਿਆ ਹੋਇਆ ਇਹ।
DI 55 Sonalika ਇਹ। ਬਈ ਇਹਦਾ ਰੇਟ ਕੀ ਰਹੂਗਾ?
ਧਰਮੇ ਇਹ ਦੇਵਾਂਗੇ ਇੱਕੋ ਰੇਟ ਦੇ ਵਿੱਚ 2.5 ਲੱਖ ਦਾ ਟਰੈਕਟਰ ਵੀਰੇ।
2.5 ਲੱਖ ਦਾ, ਪੰਜ ਮਾਡਲ।
ਹਾਂ ਹਾਂ।
ਬਈ ਇਹਦੀ ਛਤਰੀ ਉੱਚੀ ਨਹੀਂ ਕਰਾ ਕੇ ਲਵਾਈ ਹੋਈ ਕੋਈ ਲੱਗਦਾ?
ਇਹ ਵੀਰੇ ਜੂ ਲਵਾਈ ਹੋਈ ਸੀ ਉਹਨੇ ਮੁੰਡੇ ਨੇ।
ਅੱਛਾ, ਯੂ ਲਵਾਈ ਤੇ ਇਹਦੇ ਵਿੱਚ।
ਹਾਂ, ਇਹਦੇ ਮਗਰ ਜੂ ਲਵਾਈ ਹੋਈ ਸੀ, ਕੱਲੀ ਜੂ ਦੇ ਉੱਤੇ ਬਕਸਾ ਲਵਾਇਆ ਹੋਇਆ ਸੀ।
ਠੀਕ, ਹਾਂ,
ਉਹ ਬਕਸਾ ਬੰਦੇ ਨੇ ਲਾਹ ਲਿਆ, ਉਹ ਦਿੱਤਾ ਨਹੀਂ ਆਪਾਂ ਨੂੰ, ਹਨਾ?
ਓਕੇ, ਠੀਕ ਆ। ਹਾਂ ਹਾਂ ਹਾਂ,
ਇਹਦੀ ਛਤਰੀ ਓਕਣੀ ਆਪਾਂ ਨੇ ਛੇੜੀ ਨਹੀਂ ਹੈਗੀ ਧਰਮੇ ਇਹਦੀ।
ਠੀਕ ਹੈ। ਉਦਾਂ ਵੀ ਮਜ਼ਬੂਤ ਖਾਸਾ ਕੰਮ ਕੀਤਾ ਹੋਇਆ ਬਈ।
ਹਾਂ ਜੀ ਹਾਂ।
ਜਿਹੜਾ ਆਹ ਖੜਾ 963, ਇਹਦੀ ਵੀ ਡਿਟੇਲ ਦੱਸ ਕਰਾਂ।
ਇਹਦਾ ਵੀਰੇ ਬਾਹਲਾ ਨਵਾਂ ਟਰੈਕਟਰ ਆ ਭੱਟੀ, 2021 ਮਾਡਲ ਆ ਟਰੈਕਟਰ ਵੀਰੇ, 1600 ਘੰਟਾ ਟਰੈਕਟਰ ਚੱਲਿਆ ਹਲੇ ਤੱਕ ਓਰੀਜਨਲ ਇਹ।
ਅਈ ਅੱਛਾ, 1600 ਘੰਟੇ ਚੱਲਿਆ, 21 ਮਾਡਲ ਆ।
ਹਾਂ, 1600 ਘੰਟੇ ਚੱਲਿਆ ਜੀ। ਜਮੀ ਨਵਾਂ ਟਰੈਕਟਰ ਆ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਟਰੈਕਟਰ ਦੇ।
ਬਈ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਯਾਰ ਸਾਰਾ ਇਹ।
ਸਾਰਾ ਓਰੀਜਨਲ ਟਰੈਕਟਰ ਆ ਵੀਰ, ਕਿਤੇ ਜੇ ਕਲਮ ਵੀ ਲੱਗੀ ਹੋਈ ਹੋ ਕੋਈ ਸਾਬਤ ਕਰ ਦੇ ਕੋਈ ਟਰੈਕਟਰ ਦੇ ਬੰਦਾ, ਤਾਂ ਵੀ ਜ਼ਿੰਮੇਵਾਰ ਆ ਵੀਰ ਆਪਾਂ।
ਹਾਂ, ਧਰਮੇ ਰੇਸ ਰੂਸ ਵੀ ਨਹੀਂ ਛੱਡੀ ਹੋਈ ਜਮੀਆਂ, ਦੇਖ ਲੈ ਆ ਕੋਈ ਚਾਬੀ ਪਾਨਾ ਨਹੀਂ ਲੱਗਿਆ ਹੋਇਆ ਨਿਊਜ਼ੀਲੈਂਡ ਨੂੰ ਯਾਰ। ਲੈ ਬਲਾਕ ਦੀ ਬੜਾ ਸਾਫ ਪਿਆ ਨਾ ਬਈ।
ਇੱਕ ਵੀਰ ਬੰਪਰ ਤੇ ਆਪਾਂ ਨੇ ਜ਼ਰੂਰ ਉਹ ਕਰਵਾਇਆ ਰੰਗ, ਇਹ ਤੇ ਸਕ੍ਰੈਚ ਦੀ, ਹਨਾ।
ਓਕੇ, ਧਰਮੇ ਲੈ ਓਏ ਆਰਮ ਚੈੱਕ ਕਰਵਾ, ਦੇਖ ਲੈ। ਚੱਲਿਆ ਕਿੰਨਾ ਹੋਇਆ ਬਈ?
1600 ਘੰਟਾ ਚੱਲਿਆ ਹੋਇਆ ਜੀ ਟਰੈਕਟਰ, ਨਾਲ ਦੇ ਜੀ, ਨਾਲ ਦੇ।
ਇਹਦੇ ਟਾਇਰ ਨਾਲ ਦੇ ਨੇ ਫਿਰ? ਧਰਮੇ ਚਾਰੇ ਟਾਇਰ ਨਾਲ ਦੇ ਨੇ ਓਏ। ਆ ਰਿਮ ਕਰਵਾਈ ਚੈੱਕ, ਦੇਖ 100 ਨਾਲੋਂ ਘੈਂਟ ਰਿਮ ਪਏ ਆ, ਕਨੋਪੀ ਲੱਗੀ ਪਈ ਆ ਦੇਖ।
ਇਹਦਾ ਨੰਬਰ ਪੰਜਾਬ ਆ ਬਾਈ?
ਪੰਜਾਬ ਨੰਬਰ ਆ ਵੀਰ।
ਇਹਦਾ ਆਪਾਂ ਕੀ ਮੁੱਲ ਕੀਤਾ, ਕੀ ਡਿਮਾਂਡ ਰੱਖੀ ਹੈ?
ਇਹ ਪੱਟੀ ਇੱਕੋ ਗੱਲ ਆ ਵੀਰ, ਮੰਗਣ ਨੂੰ ਤਾਂ ਮੰਗਦੇ ਆ ਇਹਦਾ 6,60,000 ਰੁਪਿਆ।
ਹਾਂ, ਓਕੇ,
ਟਰੈਕਟਰ 6.5 ਲੱਖ ਦਾ ਟਰੈਕਟਰ ਦੇਵਾਂਗੇ ਵੀਰੇ ਇਹ।
6.5 ਲੱਖ ਦਾ।
ਹਾਂ, ਨਹੀਂ ਗੁੰਜਾਇਸ਼ ਇਹਦੇ ਵਿੱਚ ਕੋਈ ਨਹੀਂ ਹੈਗੀ।
ਜੇ ਕੋਈ ਗੁੰਜਾਇਸ਼ ਹੈਗੀ ਉਹ ਵੀ ਕੱਢ ਦੇ। ਕੋਈ ਨਹੀਂ।
ਨਾ ਜੀ,
6,60,000 ਦਾ।
6.60 ਮੰਗਦਾ, 6.5 ਦਾ ਟਰੈਕਟਰ ਛੱਡ ਦਾਂਗੇ ਵੀਰ।
10,000 ਹੋਰ ਚੱਕ ਦੋ ਯਾਰ। ਬਾਈ ਕਹਿੰਦਾ ਘਟਾਉਂਦਾ ਨਹੀਂ, ਮੈਂ ਘਟਾਉਂ ਹੈਂ।
ਹੁਣ ਤੂੰ ਧੱਕਾ ਕਰੀ ਜਾਂਦਾ
ਆ ਜਾਓ, ਘੈਂਟ ਆ ਯਾਰ ਟਰੈਕਟਰ। ਬਾਕੀ ਹੋਰ ਆ ਬਾਈ, ਜਿਹੜਾ ਭਰਾ ਲੈ ਕੇ ਜਾਣਾ ਉਹਦੀ ਵੈਸੇ ਰੂਹ ਖੁਸ਼ ਹੋ ਜਾਣੀ ਆ, ਹਨਾ।
ਵੀਰ, ਚਾਹੇ ਹਾਰ ਪਾ ਕੇ ਲੈ ਜੇ ਟਰੈਕਟਰ ਤੇ ਇੰਨਾ ਨਵਾਂ।
ਟਰੈਕਟਰ ਧਰਮੇ ਪੂਰਾ ਘੈਂਟ ਹੈ ਬਾਈ। ਜਿਹੜਾ ਆ ਖੜਾ ਯਾਰ, ਇਹਦੀ ਵੀ ਆਪਾਂ ਗੱਲਬਾਤ ਦੱਸ ਦਈਏ।
ਇਹ 2017 ਮਾਡਲ ਆ ਵੀਰ।
17 ਮਾਡਲ, ਓਕੇ।
ਹਾਂਜੀ ਹਾਂ।
ਧਰਮੇ ਬੜਾ ਨਵਾਂ ਨਹੀਂ ਯਾਰ, 17 ਮਾਡਲ।
ਇਹਦੇ ਪੱਟੀ ਤੈਨੂੰ ਪਹਿਲਾਂ ਦੱਸ ਦਿੰਨੇ ਆ, ਇਹਦੇ ਬਾਡੀ ਤੇ ਕਿਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ ਹਨਾ, ਕੱਲ ਨੂੰ ਕੋਈ ਤੈਨੂੰ ਲਾਂਭਾ ਦੇਵੇ ਹਨਾ, ਨਾਲੇ ਮੈਨੂੰ ਦੇਵੇ, ਆਪਾਂ ਪਹਿਲਾਂ ਹੀ ਦੱਸ ਦਿੰਨੇ ਆ।
ਹਾਂ, ਅੱਛਾ, ਓਕੇ ਓਕੇ। ਹਾਂ ਹਾਂ ਬਈ, ਉਹ ਜੱਜ ਜਾਂ ਨਹੀਂ ਹੁੰਦਾ ਯਾਰ।
ਇਹਦੇ ਟਾਇਰ ਬਾਈ ਇਹਦੇ ਜਮੀ ਨਵੇਂ ਪਵਾਏ ਹੋਏ ਨੇ,
ਧਰਮੇ ਦੇਖੀ MRF ਲੈ, ਜਿੱਥੋਂ ਦੀ ਲੰਘ ਗਿਆ
ਅਗਲੇ ਟਾਇਰ ਵੀਰੇ ਇਹਦੇ ਨਾਲ ਦੇ ਨੇ,
ਸਮੂਰਲੇ ਟਾਇਰ ਨਾਲ ਦੇ ਨੇ।
ਨਾਲ ਦੇ ਟਾਇਰ ਨੇ ਜੀ।
ਜੇ ਕੱਚੇ ਰਾਹ ਉੱਪਰ ਦੀ ਟਰੈਕਟਰ ਲੰਘ ਗਿਆ ਨਾ, ਘਰ ਦੇ ਲੱਭ ਲੈਣਗੇ ਕਿੱਧਰ ਨੂੰ ਗਿਆ, ਹਨਾ।
ਇਹ ਹਰਿਆਣਾ ਨੰਬਰ ਆ ਵੀ ਟਰੈਕਟਰ।
ਗੁੱਡੀਆਂ ਸਾਫ ਦਾ ਤੁਰਿਆ ਜਾਊ, MRF ਕੱਲੀ ਕੱਲੀ ਗੁੱਡੀ ਤੇ ਖੜਾ। ਹਰਿਆਣਾ ਨੰਬਰ ਆ ਬਾਈ, ਮਾਡਲ 16
ਹਾਂਜੀ ਹਾਂ, 16 ਮਾਡਲ, 17 ਜੀ, ਇਹ 17 ਮਾਡਲ ਆ।
17। ਧਰਮੇ ਉਰੇ ਆ ਬੈਰਿੰਗ ਤੇ ਦੇਖੀ, ਆ ਦਿਖਾਈ ਬਈ, ਲੈ ਆ ਲੈ ਕਰਾ ਚੈੱਕ। ਹੈਂ, ਆ ਦਿਖਾ ਲੈ ਬਈ। ਇਹਦੀ ਸ਼ੋਅ ਖੋਲਿਓ, ਇਹਦੀ ਹਰਦੀਪ ਸ਼ੋਅ ਖੋਲਿਓ ਵਿੱਚੋਂ, ਆਪਾਂ ਦੇਖ ਵੀ ਲਈ ਯਾਰ। ਘੈਂਟ ਆ ਟਰੈਕਟਰ, ਵਾਕਈ ਨਵਾਂ ਹੈ। ਬੰਪਰ ਜਮਾ ਨਵਾਂ ਲੱਗਿਆ ਪਿਆ, ਦੇਖ ਲੈ ਘੋੜਾ ਬੰਪਰ ਲੱਗਿਆ ਪਿਆ ਹੈ। ਦਿਖਾਓ ਬਈ। ਹਾਂ, ਹਰੇ ਰੇਡੀਏਟਰ ਕਰਾਵਾ ਚੈੱਕ। ਇਹਦਾ ਕੀ ਮੁੱਲ ਆ ਬਈ ਮਨਜੀਤ?
ਇਹ ਟਰੈਕਟਰ ਵੀਰੇ ਮੰਗਦੇ ਤਾਂ 5,20,000 ਰੁਪਿਆ ਹਨਾ, ਇਹ ਟਰੈਕਟਰ ਦੇ ਦਾਂਗੇ ਜੀ ਆਪਾਂ 5,10,000 ਰੁਪਏ ਦਾ।
ਹਾਂਜੀ, ਓਕੇ, ਜਾਣੀ ਕਿ 5 ਲੱਖ ਦਾ ਬਣੂ।
PB number ਲਵਾ ਕੇ ਦੇ ਦੂੰਗਾ ਵੀਰ ਵਿੱਚ, PB 10 ਉਹਦਾ ਨੰਬਰ ਲਵਾ ਕੇ ਦੇ ਦੂੰਗਾ 5,10,000 ਰੁਪਏ ਦੇ ਵਿੱਚ ਵੀ।
5 ਲੱਖ ਦੇ ਵਿੱਚ ਨੰਬਰ ਲਵਾ ਕੇ ਦੇ। 17 ਮਾਡਲ ਹੈ, 5 ਲੱਖ ਦੇ ਵਿੱਚ ਨੰਬਰ ਲਵਾ ਕੇ ਤੁਹਾਡੇ ਘਰੇ ਆਰਸੀ ਪਹੁੰਚ ਜੂ, ਹਨਾ।
ਤੂੰ ਹਰੇਕ 'ਚ ਹੀ ਡਾ ਦਿੰਦਾ ਪੱਟੀ ਹੁਣ 10-10 ਹਜ਼ਾਰ ਰੁਪਈਆ ਹੈ।
ਹੋਰ ਆ ਜਾਓ ਬਈ, ਆਹ ਵੀ ਦੱਸ ਦੇ ਮਨਜੀਤ ਹੁਣ ਜਿਹੜਾ ਇਹ 16 ਮਾਡਲ ਹੈ।
ਇਹ 16 ਮਾਡਲ ਆ ਵੀਰੇ ਟਰੈਕਟਰ। ਟਰੈਕਟਰ ਸਾਰਾ ਵੀਰੇ ਓਰੀਜਨਲ ਆ, ਠੀਕ ਆ।
ਓਕੇ,
ਮਗਰਾਟਾਂ ਦੇ ਟੱਚਿੰਗ ਹੋਈ ਹੋਈ ਆ ਇਹਦੇ, ਮਗਰਾਟਾਂ ਦੀ ਦੱਸ ਕੇ ਦੇਵਾਂਗੇ।
ਅੱਛਾ, ਚਾਰੇ ਟਾਇਰ ਨਵੇਂ ਪਵਾਤੇ ਬਾਈ ਹੈ।
ਹਾਂ, ਬਾਡੀ ਸ਼ੋਅ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ, ਚਾਰੇ ਟਾਇਰ ਜਮੀ ਨਵੇਂ ਪਵਾ ਕੇ ਹੁਣ JK ਚੌਕੜਾ ਹੀ ਜੋੜ ਉਹਦਾ ਹੀ ਹੋਇਆ ਵੀਰੇ JK ਦਾ।
ਚਾਰੇ ਟਾਇਰ ਮਗਰਲੇ ਟਾਇਰ ਕਾਹਦੇ ਨੇ? ਜੇ MRF ਦੇ? ਓਕੇ, ਚਾਰੇ ਟਾਇਰ JK ਦੇ ਨੇ। ਘੋੜਾ ਬੰਪਰ ਇਹਦੇ ਲੱਗਿਆ ਹੋਇਆ ਬਾਈ।
ਘੋੜਾ ਬੰਪਰ ਲਵਾਇਆ ਵੀਰੇ, ਠੀਕ ਆ ਨਾ, ਘੋੜਾ ਬੰਪਰ ਲੱਗਿਆ ਹੋਇਆ ਤੇ ਟਰੈਕਟਰ ਦੇ ਇੰਜਨ ਗੇਅਰ ਦੀ ਤਾਂ ਪੂਰੀ ਗਾਰੰਟੀ ਆ ਬਾਈ।
ਹਾਂ, ਓਕੇ। ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਪੰਜਾਬ ਦਾ ਵੀਰੇ।
ਪੰਜਾਬ ਨੰਬਰ ਤੇ ਮੋਹਾਲੀ ਦਾ ਹੈ ਬਈ।
ਹਾਂਜੀ, PB 65 ਨੰਬਰ ਆ, ਮੋਹਾਲੀ ਦਾ ਜੀ।
ਇਹਦੀ ਕੀ ਡਿਮਾਂਡ ਆ ਵੀਰਿਆ?
ਇਹ ਟਰੈਕਟਰ ਹਾਂ ਜਾਂ ਨਾ ਅੱਜ ਪੱਟੀ ਦੇ ਦਾਂਗੇ, 4.5 ਲੱਖ ਦਾ ਦੇ ਦੂੰ।
4.5 ਲੱਖ ਦਾ?
ਯੈਸ ਜਾਂ ਨੋ ਇਹਦੇ।
ਓਕੇ।
ਹਾਂ।
ਤੇ ਲੈ ਮਿੱਤਰੋ, ਜੈਸ ਨੂੰ 4.5 ਲੱਖ, ਮੌਕੇ ਤੇ ਥੋੜਾ ਮੋਟਾ ਹੋ ਸਕਦਾ?
ਜਿਵੇਂ ਕਹਿ ਦੇਗਾ।
ਹੈ ਕਿੰਨਾ ਕੁ ਕਹਿਦਾ?
ਬਾਹਲਾ ਨਾ ਦੱਬੀ।
ਦੱਸ ਦੇ ਕਿੰਨਾ ਕਹਿਦਾ, ਉਹਨੇ ਕਹਿ ਦੂੰ। ਪਾ ਥੋੜੀ ਜਿਹੀ ਗੱਲ ਹੈ।
40 ਦਾ ਦੇ ਦਾਂਗੇ ਯਾਰ, 40 ਦਾ ਟਰੈਕਟਰ ਦੇ ਦਾਂਗੇ।
30 ਦਾ ਹੋਊਗਾ ਯਾਰ ਅੱਜ ਬਸ, 30 ਦੇ ਵਿੱਚੋਂ ਵੀ ਚਾਹੇ ਪੰਜ ਹੋਰ ਡਾ ਦਿਓ।
ਇਹ ਹੈਗਾ ਵੀਰ ਸਿੰਪਲ ਆ, ਪਾਵਰ ਸਟੀਅਰਿੰਗ ਚ ਨਹੀਂ ਹੈਗਾ, ਸਾਦਾ ਹੀ ਆ ਇਹ।
ਸਾਦਾ ਗਾ।
ਹਾਂ ਜੀ।
ਓਕੇ, ਤੇ ਬਾਕੀ ਤਿੰਨ ਟਰੈਕਟਰ ਧਰਮੇ ਉੱਧਰ ਖੜੇ ਨੇ, ਆਪਾਂ ਉਹਨਾਂ ਦੀ ਵੀ ਜਾਣਕਾਰੀ ਸਾਂਝੀ ਕਰਦੇ ਆ। ਜਾ ਆਹ ਜੌਂਡੀਅਰ ਬਾਰੇ ਦੱਸੋ, ਇਹ ਕਿੰਨਾ ਮਾਡਲ ਆ?
ਇਹ ਵੀਰ ਹੈਗਾ ਪੱਟੀ, ਇਹ 2011 ਮਾਡਲ ਆ ਵੀਰ।
ਅੱਛਾ, 11 ਮਾਡਲ ਹੈ।
ਹਾਂ।
ਬਾਈ, ਕੰਡੀਸ਼ਨ ਦਾ ਓਰੀਜਨਲ ਹੈ ਇਹ?
ਵੀਰੇ, ਸਾਰਾ ਟਰੈਕਟਰ ਓਰੀਜਨਲ ਆ, ਇਹਦੇ ਪੈਰਦਾਨਾਂ ਤੇ ਕੱਲੀ ਫੁਹਾਰ ਵੱਜੀ ਹੋਈ ਆ। ਠੀਕ ਹੈ ਨਾ?
ਮੈਨੂੰ ਤਾਂ ਲੱਗਦਾ ਪੈਰਦਾਨਾਂ ਤੇ ਵੀ ਨਹੀਂ ਵੱਜੀ ਹੋਣੀ।
ਹੁਣ ਨਹੀਂ ਵੀਰੇ, ਇਹ ਪਹਿਲਾਂ ਦੀ ਉਹ ਵੱਜੀ ਹੋਈ ਆ।
ਪਹਿਲਾ ਪੁੱਲਾ ਦੀ ਵੱਜੀ ਹੂ।
ਹਾਂ, ਠੀਕ ਹੈ ਨਾ?
ਹਾਂ, ਪਹਿਲਾ ਪੁੱਲਾ ਦੀ ਵੱਜੀ ਹੂ, ਜੱਜ ਨਹੀਂ ਹੁੰਦਾ।
ਇਹ ਆਪਾਂ ਦੱਸ ਕੇ ਦੇਵਾਂਗੇ, ਠੀਕ ਹੈ ਨਾ? ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਗੱਲ ਇਹ ਆ ਮਨਜੀਤ ਬਾਈ, ਇਹ ਟਰੈਕਟਰ ਨਾ ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ ਵੀ ਕੋਈ ਕਾਲੇ ਰੰਗ ਦੇ ਵਿੱਚ ਹੋਵੇ ਨਾ, ਕਾਲੇ ਪੇਂਟ ਦੇ ਵਿੱਚ ਹੋਵੇ।
ਹਾਂਜੀ ਹਾਂ ਵੀਰੇ, ਸਾਰਾ ਟਰੈਕਟਰ ਓਰੀਜਨਲ ਆ ਪੱਟੀ ਇਹ, ਠੀਕ ਹੈ ਨਾ? ਇੰਜਨ ਗੇਅਰ ਦੀ ਤਾਂ ਇੰਨੀ ਕੁ ਜ਼ਿੰਮੇਵਾਰੀ ਆ ਬਾਈ ਟਰੈਕਟਰ ਦੀ, ਚਾਹੇ 2 ਦਿਨ ਬਾਹਲੇ ਪਹਿਲਾਂ ਬੰਦਾ ਲਿਜਾ ਕੇ ਹੋਰ ਦੱਸੋ।
ਹਾਂ, ਅੱਛਾ, 2 ਦਿਨ ਪਹਿਲਾਂ ਬਾਹਲੇ ਫੇਰ ਗੱਲ ਕਰੇ।
ਹਾਂ, ਫੇਰ ਗੱਲ ਕਰ ਲਈ ਰੇਟ ਦੀ।
ਧਰਮੇ 11 ਮਾਡਲ ਹੈ, ਕੰਡੀਸ਼ਨ ਦਾ ਬਾਈ ਕਹਿੰਦਾ ਸਾਰਾ ਓਰੀਜਨਲ ਹੈ, ਕੱਲੇ ਆਪ ਹੀ ਘੁਲਿਆ ਹੋਇਆ ਇੱਥੇ ਕਿਤੇ ਪਹਿਲਾ ਪੁੱਲਾ ਵੱਜਿਆ ਹੋਊ ਨਾ ਬਾਈ।
ਪਹਿਲਾਂ ਵੱਜਿਆ ਹੋਇਆ ਕਿਤੇ ਵੀਰੇ, ਹਨਾ? ਆਪਾਂ ਉਹ ਕਰੀਏ।
ਹਾਂ, ਉਹ ਵੀ ਬਾਈ ਨੇ ਜਿਨ੍ਹਾਂ ਤੋਂ ਲਿਆਂਦਾ ਉਹਨਾਂ ਦਾ ਕਰਵਾਇਆ ਹੋਊ।
ਹਾਂ ਹਾਂ ਹਾਂ
ਧਰਮੇ ਆਹ ਦਿਖਾਈ, ਆਹ ਦੇ, ਆਹ ਪਲੇਟ ਪਲੂਟ ਸਾਰੀ ਚੈੱਕ ਕਰਵਾ ਦੇ, ਹਿੱਸਾ ਚੈੱਕ ਕਰਵਾ ਦੇ, ਪਾਵਰ ਸਟੀਅਰਿੰਗ ਆ, ਆਹ ਬਲਾਕ ਦਾ ਕਰਵਾ ਚੈੱਕ, ਕਿੰਨਾ ਨਵਾਂ ਪਿਆ ਟਰੈਕਟਰ।
ਪੱਟੀ ਇੰਨਾ ਨਵਾਂ ਟਰੈਕਟਰ ਮਿਲਦਾ ਨਹੀਂ ਕਿਤੋਂ ਵੀਰੇ, 11 ਮਾਡਲ।
ਮਿਲਦਾ ਨਹੀਂ ਵੀਰੇ, ਸਹੀ ਗੱਲ ਹੈ, ਮਿਲਦਾ ਨਹੀਂ। ਆ ਸਾਰਾ ਲੈ ਕਰਵਾ ਇਧਰ, ਆ ਮਗਰਾੜਾਂ ਦੀ ਕਰਾਈ, ਆ ਮਗਰਾੜਾਂ ਦੀ ਜੜਾਈਆਂ ਕਰਵਾ ਚੈੱਕ, ਦੇਖ ਲੈ, ਨਹੀਂ ਉਹੀ ਜੰਗਾਲ ਪੈ ਜਾਂਦੀ ਹੈ। ਆ ਉੱਪਰੋਂ ਕਰਵਾ ਚੈੱਕ, ਆ ਰਿਮ ਕਰਵਾਈ ਚੈੱਕ ਬਾਈ, ਦੇਖ। ਟਾਇਰ ਬਈ ਚਾਰੇ ਕਿਹੜੀ ਕੰਪਨੀ ਦੇ ਹੋਣਗੇ ਇਹਨੂੰ? ਗੁੱਡੀਅਰ ਦੇ?
ਗੁੱਡੀਅਰ ਦੇ ਟਾਇਰ ਨੇ ਵੀਰ, ਮੂਹਰੇ MF।
ਮੂਹਰੇ MRF ਦੇ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਮੂਹਰਲੇ ਵੀਰ ਹੈਗੇ ਅੱਧੇ ਇਹਦੇ, ਠੀਕ ਆ?
ਹਾਂ,
ਮਗਰਲੇ ਹੈਗੇ 90 ਪੈਸੇ ਟਾਇਰ।
ਓਕੇ, ਮਗਰਲੇ ਹੈਗੇ, ਬਾਕੀ ਹੈਗੇ ਆ।
ਹਾਂ,
ਮਗਰਲਾ ਜੋੜਾ ਹੈਗਾ ਗੁੱਡੀਅਰ ਦਾ।
ਗੁੱਡੀਅਰ ਦਾ ਜੀ। ਲੈਂਕਾ ਲੁੰਕਾ ਦਾ ਬਾਹਲਾ ਸਾਫ ਆ ਟਰੈਕਟਰ ਵੀਰੇ, ਕੋਈ ਨਹੀਂ ਇੱਕਣ ਹੁੰਦਾ ਨੇ, ਬੈਲਟ ਲੱਗੇ ਹੋਏ ਹੁੰਦੇ ਨੇ, ਕੋਈ ਇਹ ਨਹੀਂ ਹੈਗਾ, ਸਾਰਾ ਓਰੀਜਨਲ ਟਰੈਕਟਰ ਆ।
ਧਰਮੇ ਦੇਖੋ ਧਰਮੇ, ਲੈਂਕਾ ਕਰਾ ਚੈੱਕ ਲੈ।
ਆ ਸਾਰੀਆਂ ਲੈਂਕਾਂ ਲੁੰਕਾਂ ਸਾਰੇ ਓਰੀਜਨਲ ਨੇ ਇਹਦੀਆਂ।
ਓਕੇ, ਹੁੱਕ ਤਾਂ ਆਪਾਂ ਨਾਲ ਦਵਾਂਗੇ ਬਾਈ ਇਹਦੇ।
ਹੁੱਕ ਵੀਰੇ ਇਹਦੀ ਲਾਹੀ ਪਈ ਆ, ਠੀਕ ਆ ਨਾ ਅੰਦਰ।
ਓਕੇ,
ਇਹ ਵੀ ਹੁੱਕ ਵੀ ਵੀਰੇ ਅਸੀਂ ਤਕਰੀਬਨ ਹਰੇਕ ਕਿਸੇ ਟਰੈਕਟਰ ਤੇ ਪਾਉਂਦੇ ਹੀ ਨਹੀਂ ਹੈਗੇ। ਜਦ ਮੁੰਡਾ ਲੈ ਕੇ ਆਇਆ ਸੀ ਨਾ, ਇੱਕ ਵਾਰੀ ਸਾਡੀ ਹੁੱਕ ਗਿਰ ਗਈ ਸੀ, ਅਸੀਂ ਟਰੈਕਟਰ ਗੱਡੀ 'ਚ ਰੱਖ ਲੈਂਦੇ ਆ ਵੀਰ ਹੁੱਕ ਕੱਢ ਕੇ, ਆ ਕੇ ਜਾਂ ਸੌਦਾ ਹੁੰਦਾ ਸੀ ਫੇਰ ਹੀ ਪਾ ਦਿੰਦੇ ਆ ਹੁੱਕ।
ਅੱਛਾ ਉਦਾਂ। ਓਕੇ, ਹਾਂ, ਫੇਰ ਪਾ ਦਿੰਨੇ ਹੋ।
ਹਾਂ,
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ PB number ਆ ਜੀ,
ਬਰਨਾ ਆਪਣਾ ਪੰਜਾਬ ਦਾ ਨੰਬਰ ਆ।
ਪੰਜਾਬ ਦਾ ਜੀ, ਫਸਟ ਪਾਰਟੀ ਦਾ ਟਰੈਕਟਰ ਆ ਜੀ ਇਹ।
ਪਾਰਟੀ ਫਾਸਟ ਹੋਏ। ਕੀ ਡਿਮਾਂਡ ਰੱਖੀ ਹੈ ਇਹਦੀ ਮਨਜੀਤ ਵੀਰੇ?
ਇਹ ਟਰੈਕਟਰ ਪੱਟੀ 5.25 ਲੱਖ ਰੁਪਏ ਦਾ ਦੇ ਦਾਂਗੇ ਵੀਰ।
5.25 ਲੱਖ ਦਾ।
ਹਾਂ
ਗੱਲ ਰਾਹ ਪਾ ਦੇ, ਕੋਈ ਦੇਣ ਲੈਣ ਵਾਲੀ ਗੱਲ ਪਾ ਦੇ ਰਾਹ। 11 ਮਾਡਲ ਆ,
ਵੀਰੇ, 4,90,95,000 ਤੇ ਟਰੈਕਟਰ ਤੇ ਕਈ ਵਾਰੀ ਲੱਗ ਗਿਆ।
ਇਹਦੇ ਉੱਪਰ ਪੂਰਿਆਂ ਦਾ ਦੇ ਦੇਗਾ?
ਹਾਂ, ਲਾਸਟ ਜੈਸ ਜਾਂ ਨੋ 5,10,000 ਦਾ ਟਰੈਕਟਰ ਦੇ ਦਾਂਗੇ ਪੱਟੀ।
ਮੈਨੂੰ ਲੋੜ ਤਾਂ ਨਹੀਂ ਕੋਈ ਡਾਉਣ ਦੀ ਹੈ।
ਨਾ ਨਾ, ਹੁਣ ਨਾ ਡਾਈ।
ਚੱਲ ਯਾਰ, 5 ਲੱਖ 10 ਹਜ਼ਾਰ ਦਾ ਟਰੈਕਟਰ ਬਣੂ। ਮੌਕੇ ਤੇ ਆਏ ਤੁਹਾਡਾ ਹਲਕਾ ਫੁਲਕਾ ਮਾਣ ਤਾਣ ਕਰਵਾ ਦਾਂਗੇ, ਇੰਨਾ ਫਾਇਦਾ ਕਰ ਦਾਂਗੇ ਨਾ ਬਾਈ। ਟਰੈਕਟਰ ਪੂਰਾ ਕਹਿੰਦੇ।
ਮਾਣ ਤਾਣ ਵੀ ਵੀਰੇ ਇੰਨਾ ਕੇ ਹੋਣਾ ਵੀ ਜਿਵੇਂ ਗੱਡੀ ਦਾ ਤੇਲ 1000 1500 ਦਾ ਬਾਹਲਾ ਨਹੀਂ ਹੋਣਾ ਹੈਗਾ।
ਚੱਲ ਠੀਕ ਆ, ਇੰਨਾ ਹੀ ਬਹੁਤ ਹੁੰਦਾ, ਬੰਦਾ ਖੁਸ਼ ਕਰਕੇ ਕਰੇ ਨਾ, ਹਨਾ ਬਾਈ।
ਹਾਂ,
ਬਾਈ ਜਿਹੜਾ ਆ ਖੜਾ 475,
ਇਹ 2001 ਮਾਡਲ ਆ ਪੱਟੀ।
2001 ਮਾਡਲ।
ਹਾਂ, ਟਰੈਕਟਰ ਇੰਜਨ ਗੇਅਰ ਦਾ ਵੀਰੇ ਇੰਨਾ ਨਵਾਂ, ਇਹ ਰਾਤ ਤੇ ਆਇਆ ਹੀ ਆ ਵੀਰੇ ਹਾਲੇ।
ਓਕੇ, ਇਹ ਅੱਛਾ ਰਾਤ ਆਇਆ।
ਹਾਂ,
ਇਹ ਉਦਾਂ ਓਰੀਜਨਲ ਆ ਬਈ ਕੰਡੀਸ਼ਨ ਦਾ?
ਵੀਰੇ, ਉੱਪਰ ਹੈਗੀ ਆ ਸੋ ਤੇ ਹਲਕੀ ਜੀ।
ਅੱਛਾ।
ਹੋਰ ਬਾਡੀ ਬੂਡੀ ਲੈਣ ਦਾ, ਰਿਮਾਂ ਦਾ, ਮਗਰਾਟਾਂ ਦਾ ਸਾਰਾ ਓਰੀਜਨਲ ਆ ਟਰੈਕਟਰ।
ਓਕੇ।
ਹਾਂ।
ਇਹ 12 ਦੇ ਟਾਇਰਾਂ 'ਚ ਹੈ ਨਾ?
12 ਦੇ ਟਾਇਰਾਂ 'ਚ।
ਸਰ ਮੇਰੇ ਰਿਮ ਨੂੰ ਚੈੱਕ ਕਰਵਾਈ। ਇਹਦੇ ਰਿਮ ਨਾਲ ਦੇ ਨੇ ਬਾਈ?
ਰਿਮ ਰੂਮ ਸਾਰਾ ਕੁਝ ਨਾਲ ਦਾ ਜੀ, ਮਗਰਾਟ ਨਾਲ ਦੇ ਓਰੀਜਨਲ ਨੇ।
ਅੱਛਾ।
ਠੀਕ ਆ, ਉੱਪਰ ਹੈਗੀ ਆ ਇੱਥੇ ਪੀਲਕੀ ਜੀ ਲਿਕੜ ਆਉਂਦਾ ਨਾ, ਫੇਟ ਹੋ ਜਾਂਦੀ ਆ।
ਹਾਂ।
ਉਹ ਅਗਲਾ ਕਰਾ ਦਿੰਦਾ।
ਉਹ ਵੈਸੇ ਘੁਲੀ ਮਿਲੀ ਹੋਈ ਆ ਉਹ ਵੀ।
ਘੁਲੀ ਮਿਲੀ ਹੋਈ ਆ, ਇਹ ਪਤਾ ਨਹੀਂ ਲੱਗ ਰਿਹਾ ਇਹਦਾ।
ਪਤਾ ਹੀ ਨਹੀਂ ਲੱਗਦਾ।
ਹਾਂ, ਟਰੈਕਟਰ ਇੰਜਨ ਗੇਅਰ ਦਾ ਬਾਹਲਾ ਚੰਗਾ ਜੀ।
ਮਾਡਲ ਦੱਸਿਆ ਸੀ?
2001।
ਇੱਕ ਮਾਡਲ ਹੈ। ਇਹਦਾ ਨੰਬਰ ਪੰਜਾਬ ਦਾ ਹੈ?
ਪੰਜਾਬ ਦਾ ਨੰਬਰ ਜੀ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇ ਦਾਂਗੇ ਟਰੈਕਟਰ 2,40,000 ਦਾ।
2,40,000 ਦਾ।
ਹਾਂ ਜੀ।
ਓਕੇ। ਕੁਛ ਰਿਆਇਤ ਫਾਇਤ ਵਾਲੀ ਗੱਲਬਾਤ?
ਰਿਆਇਤ ਫਾਇਤ ਤਾਂ ਮੈਂ ਤਾਂ ਪੱਟੀ ਹੁਣ ਜਾਇਜ਼ ਦੱਸਿਆ ਹਨਾ।
ਹੈਂ?
ਹੋਰ ਕਰਾਂਗੇ।
ਹਾਂ।
ਆਪਾਂ ਰਿਆਇਤ ਫਾਇਤ ਇੰਨਾ ਕਰਦਾ, ਮੂਹਰਲੇ ਟਾਇਰ ਪਵਾ ਦਿੰਦੇ ਆ।
ਆ ਚੱਕੋ ਮਿੱਤਰੋ ਓਏ, ਤੁਹਾਨੂੰ ਟਾਇਰ ਪਵਾ ਕੇ ਦਊ ਬਾਈ।
ਇਹ ਸਾਡੇ ਕੋਲੇ ਟਰੈਕਟਰ ਰਾਤ ਤੇ ਆਇਆ, ਟਾਇਰ ਪਵਾ ਦਿੰਦੇ ਆ।
ਹਾਂ, ਨਵੇਂ ਪਵਾ ਕੇ ਦੇਵਾਂ ਨਵੇਂ?
ਚਾਹੇ ਸਾਡੇ 10 ਨਵੇਂ ਕਹੋ ਨਵੇਂ ਪਵਾ ਦਿੰਦੇ ਆ, ਜੇ 80 90 ਪੈਸੇ ਸਾਡੇ ਕੋਲ ਪਏ ਨੇ ਉਹ ਪਾਉਣੇ ਨੇ ਉਹ ਪਾ ਦਿੰਦੇ ਆ।
ਹਾਂ, ਬਸ ਤੂੰ ਰੇਟ 'ਚ ਹਿਸਾਬ 'ਚ ਕਰ ਲਈ, ਟਾਇਰ ਪਾ ਕੇ ਦੇ ਦੀ ਨਵੇਂ।
ਬਸ ਨਵੇਂ ਪਵਾ ਦਾਂਗੇ ਹੋਰ।
ਚੱਕੋ ਮਿੱਤਰੋ, ਕੰਮ ਹੋ ਗਿਆ, ਨਵੇਂ ਟਾਇਰ ਪੈ ਜਾਣਗੇ। ਆਹ ਦੱਸ ਬਈ, ਜਿਹੜਾ ਆਹ ਗਹਿਣਾ ਖੜਾ ਯਾਰ ਇਧਰਲੇ ਪਾਸੇ,
ਇਹਦਾ ਬਾਈ ਭੱਟੀ ਮੈਂ ਘਰੇ ਰੱਖਣ ਨੂੰ ਤਿਆਰ ਸੀ ਆਹ ਟਰੈਕਟਰ ਨੂੰ। ਹੁਣ ਮੇਰੇ ਕੋਲ ਟਰੈਕਟਰ ਘਰੇ ਤਿੰਨ ਨੇ ਵੀਰ, ਨਹੀਂ ਮੈਂ ਇਹ ਟਰੈਕਟਰ ਨੂੰ ਵੇਚਦਾ ਨਹੀਂ ਸੀ, ਮੈਂ ਘਰੇ ਰੱਖ ਲੈਂਦਾ ਇਹਨੂੰ ਟਰੈਕਟਰ ਨੂੰ।
ਆਹ ਟਰੈਕਟਰ ਨੂੰ। ਅੱਛਾ, ਐਦਾਂ ਦੇ ਨਾ ਬਈ ਸਾਂਭ ਵਾਲੇ ਬਾਹਲੇ ਘੱਟ ਟਰੈਕਟਰ ਮਿਲਦੇ ਆ ਨਾ।
ਹਾਂ, 2023 ਮਾਡਲ ਟਰੈਕਟਰ ਆ ਭੱਟੀ ਇਹ।
23 ਮਾਡਲ।
ਹਾਂ, 900 ਘੰਟਾ ਟਰੈਕਟਰ ਚੱਲਿਆ ਹਾਲੇ ਤੱਕ।
ਲੈ ਮਿੱਤਰੋ,
PV number ਆ।
ਹਾਂ, ਬਸ ਇੱਕ ਦੋ ਯਾਤਰਾ ਕੀਤੀਆਂ ਹੋਈਆਂ ਨੇ, ਗੱਲ ਸਾਰੀ ਇਹ ਆ ਹਨਾ।
ਹਾਂ ਜੀ ਹਾਂ,
ਪੰਜਾਬ ਦਾ ਨੰਬਰ ਆ, ਪਾਰਟੀ ਫਸਟ ਆ।
ਫਸਟ ਪਾਰਟੀ ਆ ਜੀ।
ਓਕੇ,
ਹਲੇ ਤੱਕ ਵੀਰੇ ਆ ਦੇਖ ਭੱਟੀ, ਸਲਿੱਪਾਂ ਵੀ ਨਹੀਂ ਲਹੀਆਂ ਰਿੰਮਾਂ ਤੋਂ, ਸਲਿੱਪਾਂ ਵੀ ਉੱਕਣੇ ਲੱਗੀਆਂ ਪਈਆਂ ਨੇ ਮਗਰਾਟਾਂ ਦੇ ਵਿੱਚ ਉਹਦੇ ਲੱਗੀਆਂ ਪਈਆਂ ਨੇ।
ਦਿਖਾਓ ਧਰਮੇ। ਅੱਛਾ,
ਠੀਕ ਆ ਨਾ, ਉਹ ਦੇਖੋ ਮਗਰਾਟ ਦੇ ਵਿੱਚ ਵੀ ਸਲਿੱਪ ਲੱਗੀ ਪਈ ਆ।
ਆਹ ਦਿਖਾ ਕੇ ਸਟicker ਲੱਗੇ ਹੋਏ। 900 ਕੁਛ ਘੰਟੇ ਚੱਲਿਆ ਹੋਇਆ ਬਾਈ ਹਨਾ।
ਹਾਂ ਜੀ ਹਾਂ,
ਪੰਜਾਬ ਦਾ ਨੰਬਰ ਆ, ਪਾਰਟੀ ਫਸਟ ਹੈ, ਮਾਡਲ 2023 ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ।
ਫਸਟ ਪਾਰਟੀ ਹੈ ਜੀ। 2023 ਮਾਡਲ ਹੈ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਹੈ ਜੀ।
ਧਰਮੇ, ਹਾਂ, ਡਬਲ ਡਿਸਟ੍ਰੀਬਿਊਟਰ ਹੈ, ਚਾਰੇ ਟਾਇਰ ਦਿਖਾ, ਡਬਲ ਕਲੱਚ ਦੇ ਵਿੱਚ ਆ ਬਾਈ ਇਹ।
ਹਾਂ, 13 ਦੇ ਟਾਇਰਾਂ 'ਚ ਆ।
13 ਦੇ ਟਾਇਰਾਂ 'ਚ ਹੈ।
ਹਾਂ, ਕਰਾਓ ਜੀ ਕਰਾਓ।
ਇਹਨੂੰ ਪਿੱਛੋਂ ਚੈੱਕ ਕਰਵਾ ਕੇ ਹੁੱਕ ਆ ਕੇ। ਹਾਂ, ਇੱਧਰ ਦੀ ਘੁਮਾ ਕੇ ਲਿਆ ਧਰਮੇ ਕੈਮਰਾ। ਪਿਛਲੇ ਰਿਮ ਵੀ ਚੈੱਕ ਕਰਵਾ ਇਹਦੇ। ਦੇਖੋ, ਡਬਲ ਡਿਸਟ੍ਰੀਬਿਊਟਰ ਆ, ਟਿਊਬਾ ਡੱਬਾ ਦਾ ਕਰਵਾ ਚੈੱਕ ਲੈ। ਕਨਾਰੀਆਂ ਕਨੂਰੀਆਂ ਦਿਖਾ ਰਿਮਾਂ ਦੀਆਂ ਅੰਦਰੋਂ ਹੈ। ਆਹ ਦਿਖਾ ਲੈ, ਲਿੰਕਾਂ ਦੇ ਲਾਸਟ ਤੱਕ ਰੰਗ ਪਿਆ ਲੈ। 23 ਮਾਡਲ ਆ ਬਾਈ, 900 ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਆ, ਫਸਟ ਪਾਰਟੀ ਹੈ।
23 ਮਾਡਲ ਹੈ, ਫਸਟ ਪਾਰਟੀ ਦਾ ਜੀ।
ਇਹਦਾ ਰੇਟ ਕੀ ਰਹੂਗਾ?
ਪੱਟੀ ਹਾਂ ਜਾਂ ਨਾ ਟਰੈਕਟਰ ਦੇਵਾਂਗੇ ਵੀਰੇ 5 ਲੱਖ ਰੁਪਏ ਦਾ।
ਪੂਰੇ 5 ਲੱਖ ਦਾ ਜੈਸ ਨੋ ਦੇ ਵਿੱਚ ਆਇਆ ਹੋਇਆ ਦਾ ਮਾਣ ਤਾਣ ਥੋੜਾ ਮੋਟਾ ਰੱਖਿਆ ਜਾਊ।
ਹਾਂ ਜੀ ਹਾਂ, ਕਰ ਦਾਂਗੇ ਜੇ ਕਹੇਗਾ ਤਾਂ।
ਚੱਕੋ, ਮੈਂ ਤਾਂ ਕਹੂੰਗਾ ਮਾਣ ਤਾਣ ਹਰੇਕ ਸੱਜਣ ਦਾ ਹੋਣਾ ਚਾਹੀਦਾ।
ਜੇ ਕੋਈ ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ, ਠੀਕ ਹੈ ਨਾ, ਆ ਕੇ ਦੱਸੂਗਾ ਵੀ ਭੱਟੀ ਦੀ ਵੀਡੀਓ ਦੇਖ ਕੇ ਆਏ ਆ, ਟਰੈਕਟਰ ਚੋਂ 10,000 ਛੱਡ ਦੂੰ ਵੀਰ।
ਹਾਂ ਹਾਂ, ਆਹ ਲੈ ਮਿੱਤਰੋ ਓਏ, ਹੁਣ ਗੱਲ ਇੱਕ ਹੋਰ ਹੈ ਧਰਮੇ, 10,000 ਬਾਈ ਨੇ ਕਰਤਾ ਆਫਰ, ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਕੱਲੀ ਤੁਸੀਂ ਆਪਣੀ ਆਈਡੀ ਤੋਂ ਸ਼ੇਅਰ ਨਹੀਂ ਕਰਨੀ, ਜੇ 10 ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਆ ਗਏ 5000 ਹੋਰ ਡਿਸਕਾਊਂਟ ਕਰਾਊਂ।
ਆਏ ਹੋਗੇ।
ਠੀਕ ਆ।
ਚਲੋ ਠੀਕ ਆ ਭੱਟੀ ਸਾਹਿਬ, ਜਿਵੇਂ
ਅੱਜ ਮਨਜ਼ੂਰ ਆ ਗੱਲ। ਤੇ ਬਾਈ ਦੁਬਾਰਾ ਦੱਸ ਦਈਏ, ਸ਼ਹਿਰ ਨਾਭੇ ਖੜੇ ਆ। ਧਰਮੇ ਇਧਰਲੇ ਪਾਸੇ ਮਾਰੀ ਕੈਮਰਾ, ਜਿਹੜਾ ਟੈਂਟ ਨਹੀਂ ਲੱਗਿਆ ਹੋਇਆ, ਇਹ ਬਜਾਜ ਮੋਟਰਸਾਈਕਲ ਵਾਲੇ ਨੇ ਨਾ ਬਾਈ?
ਬਜਾਜ ਦੀ ਏਜੰਸੀ ਆ ਵੀਰੇ।
ਹਾਂ, ਬਜਾਜ ਦੀ ਏਜੰਸੀ ਆ। ਇੱਧਰ ਸਾਹਮਣੇ ਸਵਰਾਜ ਦੀ ਏਜੰਸੀ ਆ, ਹਨਾ? ਤੇ ਆ ਆਪਣਾ ਬਾਈ ਦਾ ਦਫ਼ਤਰ ਆ ਗਿਆ ਸੋਹੀ ਆਟੋ ਡੀਲਰ ਦੇ ਨਾਂ ਤੇ। ਬਾਈ ਉਹਨਾਂ ਦਾ ਬੁਲਟਾਂ ਦਾ ਕੰਮ ਹੈ, ਮੋਟਰਸਾਈਕਲ ਸੇਲ ਪਰਚੇਜ ਦਾ ਕੰਮ ਵੀ ਹੈ। ਇਧਰਲੇ ਪਾਸੇ ਸਾਹਮਣੇ ਪੰਪ ਹੈ ਭਾਰਤ ਪੈਟਰੋਲੀਅਮ। ਤੇ ਮਨਜੀਤ ਵੀਰੇ, ਨੰਬਰ ਕਿਹੜਾ ਚੱਲਦਾ ਆਪਣਾ? ਨੰਬਰ ਦੱਸੀ ਕਰਾਂ।
ਨੰਬਰ ਵੀਰੇ ਚੱਲਦਾ 95927 94700।
ਓਕੇ।
ਹਾਂਜੀ ਯਾਰ।
ਤੇ ਲੈ ਮਿੱਤਰੋ, ਕਰੋ ਇਹ ਨੰਬਰ ਤੇ ਸੰਪਰਕ ਜੇ ਤੁਹਾਡੇ ਲਈ ਵੀ ਕੋਈ ਛੋਟਾ ਟਰੈਕਟਰ ਹੈ। ਤੁਸੀਂ ਐਂ ਸੋਚਦੇ ਹੋ ਬਈ ਯਾਰ ਅਸੀਂ ਵੱਡਾ ਟਰੈਕਟਰ ਲੈ ਕੇ ਜਾਣਾ, ਸਾਨੂੰ ਹਾਲੈਂਡ ਪਸੰਦ ਆ ਗਿਆ, ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਵਾਜਬ ਰੇਟ ਦੇ ਵਿੱਚ ਹੀ ਤੁਹਾਡਾ ਟਰੈਕਟਰ ਕੱਟ ਲੈਣਗੇ, ਵਾਜਬ ਰੇਟ 'ਚ ਹੀ ਤੁਹਾਨੂੰ ਦੇਣਗੇ, ਠੀਕ ਹੈ ਨਾ? ਜੇ ਇੱਕ ਅੱਧਾ ਹਰਿਆਣਾ ਨੰਬਰ ਜਿਹੜਾ ਤੁਹਾਨੂੰ ਦਿਖਾਇਆ, ਉਹਦੇ ਪੰਜਾਬ ਨੰਬਰ ਲਵਾ ਕੇ ਦੇ ਦੇਣਗੇ। ਤੇ ਨੰਬਰ ਕੈਪਸ਼ਨ ਦੇ ਵਿੱਚ ਕੋਈ ਜਾਣਕਾਰੀ ਸਾਡੇ ਤੋਂ ਰਹਿ ਗਈ ਹੋਵੇ ਤਾਂ ਬਾਈ ਨਾਲ ਸੰਪਰਕ ਕਰੋ।